ਹਾਂਜੀ, ਕੀ ਹਾਲ ਨੇ ਵਿਊਅਰਸ ਤੁਹਾਡੇ? ਤਾਂ ਅੱਜ ਦਾ ਆਪਣਾ ਟੌਪਿਕ ਹੈ ਕੋਚਿੰਗ ਸਿਸਟਮ, ਠੀਕ ਹੈ ਜੀ। ਮੇਰਾ ਆਪਦਾ ਹੀ ਖੁਦ ਦਾ ਸੋ ਕਾਲਡ ਬਿਜ਼ਨਸ ਹੈ ਇਹ, ਤੇ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰ ਰਹੇ ਹਾਂ ਅੱਜ। ਤੇ ਕੀ ਚੀਜ਼ ਹੈ ਕੋਚਿੰਗ, ਕਿੱਥੋਂ ਬਣਦੀ ਹੈ, ਕਿੱਦਾਂ ਕਿੱਦਾਂ ਚੀਜ਼ਾਂ ਹੁੰਦੀਆਂ ਨੇ, ਕਿਵੇਂ ਕਿਵੇਂ ਬੱਚੇ ਆ ਜਿਹੜੇ ਉਹਨਾਂ ਨੂੰ ਇਨਫਲੂਐਂਸ ਕੀਤਾ ਜਾਂਦਾ, ਇਹ ਸਾਰੀ ਚੀਜ਼ ਤੇ ਅੱਜ ਆਪਾਂ ਗੱਲ ਕਰਾਂਗੇ। ਕੋਚਿੰਗ ਸਿਸਟਮ ਕੀ ਹੈ? ਬਹੁਤ ਵੱਡਾ ਬਿਜ਼ਨਸ ਹੈ, ਕਰੋੜਾਂ ਦਾ ਬਿਜ਼ਨਸ ਹੈ ਕੋਚਿੰਗ ਸਿਸਟਮ। ਪੰਜਾਬ ਦੇ ਵਿੱਚ ਹੀ ਗੱਲ ਕਰ ਲਓ ਤਾਂ ਬਹੁਤ ਕਰੋੜਾਂ ਦਾ ਹੈਗਾ। ਬੰਦਿਆਂ ਲਵੇ ਇੰਨਾ ਇੰਨਾ ਪੈਸਾ ਪਿਆ ਹੈ ਕਿ ਉਹ ਇੱਕ ਟਾਈਮ ਦੇ ਵਿੱਚ ਹੀ, ਕੈਸ਼ ਦੇ ਵਿੱਚ ਹੀ ਤੁਹਾਨੂੰ ਕਈ ਲੱਖਾਂ ਦਾ ਇੱਕ ਦਿਨ ਦੇ ਵਿੱਚ ਜਿਹੜਾ ਉਹ ਰੈਵਨਿਊ ਕੱਢ ਕੇ ਦੇ ਸਕਦੇ ਨੇਗੇ, ਠੀਕ ਹੈ ਜੀ। ਐਡਾ ਤਕੜਾ ਬਿਜ਼ਨਸ ਪੰਜਾਬ ਦੇ ਵਿੱਚ ਹੀ ਹੋ ਚੁੱਕਿਆ ਹੈਗਾ। ਕੋਚਿੰਗ ਸਿਸਟਮ ਹੈ ਕੀ ਹੈ, ਠੀਕ ਹੈ, ਕਿੱਦਾਂ ਚੀਜ਼ਾਂ ਰਨ ਹੁੰਦੀਆਂ ਨੇ, ਕਿੱਦਾਂ ਇਹ ਤੁਹਾਨੂੰ ਇਨਫਲੂਐਂਸ ਕਰਦਾ ਜੀ, ਤੇ ਕਿਵੇਂ ਇਹਦੇ ਵਿੱਚ ਹੈ ਜੋ ਬੱਚਿਆਂ ਨੂੰ ਲਿਆਂਦਾ ਜਾਂਦਾ ਹੈਗਾ, ਤੇ ਕਿਸ ਤਰ੍ਹਾਂ ਦੀਆਂ ਤੁਹਾਨੂੰ ਇਹਦੇ ਵਿੱਚ ਸਕਿੱਲਸ ਜਾਂ ਕਿਸ ਤਰ੍ਹਾਂ ਦੇ ਫਾਇਦੇ ਮਿਲਦੇ ਨੇ, ਕਿਸ ਤਰ੍ਹਾਂ ਦੀ ਨੈਗੇਟਿਵਿਟੀ ਰਹਿੰਦੀ ਹੈ, ਇਹ ਆਪਾਂ ਸਾਰੀ ਗੱਲ ਹੈ ਜਿਹੜੀ ਉਹ ਕਰਾਂਗੇ। ਓਵਰਆਲ ਭਾਵੇਂ ਮੇਰਾ ਇਹ ਖੁਦ ਦਾ ਬਿਜ਼ਨਸ ਹੈਗਾ, ਠੀਕ ਹੈ, ਮੈਂ ਖੁਦ ਵੀ ਇਸੇ ਲਾਈਨ ਦੇ ਵਿੱਚ ਚਾਹੇ ਪੜ੍ਹਾ ਵੀ ਰਿਹਾ ਹੈਗਾ, ਬਟ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਇਹਦੇ ਰਿਗਾਰਡਿੰਗ ਕਲੈਰਿਟੀ ਹੋਣੀ ਚਾਹੀਦੀ ਹੈ ਵੀ ਕੀ ਕੀ ਚੀਜ਼ਾਂ ਹੁੰਦੀਆਂ ਨੇ ਤੇ ਕਿਵੇਂ ਕਿਵੇਂ ਚੀਜ਼ਾਂ ਚੱਲਦੀਆਂ ਨੇ, ਠੀਕ ਹੈ। ਥੋੜ੍ਹਾ ਜਿਹਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਇੱਕ ਲਾਈਕ ਯੂਥ ਮਾਈਂਡ ਦੀ ਹੁੰਦੀ ਹੈ ਨਾ, ਯੰਗ ਮਾਈਂਡ ਹੁੰਦਾ ਜੋ ਯੂਥ ਦੇ ਵਿੱਚ ਹੁੰਦਾ, ਉਹਦੀ ਇੱਕ ਭੇਡ ਚਾਲ ਦੇ ਵਾਂਗ ਨਾ ਚੀਜ਼ਾਂ ਦੇ ਮਗਰ ਛਾਲਾਂ ਮਾਰਨੀਆਂ ਸ਼ੁਰੂ ਕਰਦੀ, ਠੀਕ ਹੈ। ਇਸੇ ਲਈ ਮੈਂ ਅੱਜ ਦਾ ਟੌਪਿਕ ਹੈ ਜਿਹੜਾ ਤੁਹਾਡਾ ਇਹ ਚੂਜ਼ ਕੀਤਾ ਕੋਚਿੰਗ ਸਿਸਟਮ ਦਾ। ਚਲੋ, ਸਭ ਤੋਂ ਪਹਿਲੀ ਗੱਲ ਇਹ ਕਿ ਅੱਜ ਤੋਂ ਦਸ ਸਾਲ ਪਹਿਲਾਂ ਜਿਹੜਾ ਤੁਹਾਡੇ ਕੋਚਿੰਗ ਇੰਸਟੀਟਿਊਟ ਨੇਗੇ, ਤੁਹਾਨੂੰ ਕਿਸੇ ਸ਼ਹਿਰ ਦੇ ਵਿੱਚ, ਅਗਰ ਕੋਈ ਵੱਡਾ ਸ਼ਹਿਰ ਹੈ ਤਾਂ ਤੁਹਾਨੂੰ ਹੋ ਸਕਦਾ ਸੀ ਕਿ ਦੋ ਚਾਰ ਕੋਚਿੰਗ ਇੰਸਟੀਟਿਊਟ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਜਾਣ। ਛੋਟੇ ਸ਼ਹਿਰਾਂ ਦੇ ਵਿੱਚ ਤਾਂ ਹੈ ਹੀ ਕੋਈ ਨਹੀਂ ਸੀਗੇ ਇਹ, ਠੀਕ ਹੈ। ਤੇ ਦੂਸਰੀ ਚੀਜ਼ ਕੀ ਹੋਈ ਹੈਗੀ ਕਿ ਪਿਛਲੇ ਕੁਝ ਕੁ ਦੋ ਚਾਰ ਸਾਲਾਂ ਦੇ ਵਿੱਚ ਕੋਚਿੰਗ ਇੰਸਟੀਟਿਊਟਸ ਨੇ ਜਿਹੜੇ, ਉਹਨਾਂ ਨੇ ਰੈਪਿਡ ਗਰੋਥ ਕੀਤੀ ਆ, ਬਹੁਤ ਜ਼ਿਆਦਾ ਗਰੋ ਹੋ ਰਹੇ ਨੇਗੇ। ਇਸ ਤੋਂ ਪਹਿਲਾਂ ਕੋਚਿੰਗ ਦਾ ਹੋਰ ਰੂਪ ਸੀਗਾ ਪੰਜਾਬ ਦੇ ਵਿੱਚ। ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਚੱਲ ਰਹੀ ਸੀ ਆਈਲੈਟਸ, ਆਈਲੈਟਸ ਆਖਦੇ ਆ ਉਹਨੂੰ, ਆਈਲੈਟਸ ਆਖਦੇ ਆ, ਆਈਲੈਟਸ, ਆਈਲੈਟਸ, ਚਲੋ ਜੋ ਵੀ ਆਖਦੇ ਆ, ਠੀਕ ਹੈ। ਤਾਂ ਉਹ ਆਈਲੈਟਸ ਚੱਲ ਰਹੀ ਸੀ, ਆਈਲੈਟਸ ਸੀ ਮੇਰੇ ਸੁਭਾਅ ਦਾ, ਤਾਂ ਉਹ ਚੱਲ ਰਹੀ ਸੀ ਤੁਹਾਡੀ, ਤਾਂ ਉਹ ਵੀ ਇੱਕ ਕੋਚਿੰਗ ਇੰਸਟੀਟਿਊਟ ਸੀਗਾ ਜਿਹਦੇ ਵਿੱਚੋਂ ਬਹੁਤ ਪੈਸਾ ਕਮਾਇਆ ਗਿਆ, ਬਹੁਤ ਹੀ ਜ਼ਿਆਦਾ ਪੈਸਾ ਕਮਾਇਆ ਗਿਆ। ਤੁਹਾਨੂੰ ਪਤਾ ਹੀ ਹੈ ਇਹ ਸਭ ਦਾ, ਇਹ ਚੀਜ਼ ਤੇ ਆਪਾਂ ਨਾ ਜਾਈਏ, ਆਪਣੀ ਲਾਈਨ ਤੇ ਰਹਿੰਦੇ ਆਪਾਂ। ਤਾਂ ਉਹ ਵੀ ਕੋਚਿੰਗ ਦਾ ਰੂਪ ਹੈਗਾ, ਠੀਕ ਹੈ। ਟਿਊਸ਼ਨ ਸਿਸਟਮ ਹੈ ਤੁਹਾਡਾ, ਉਹ ਵੀ ਕੋਚਿੰਗ ਦਾ ਰੂਪ ਹੈਗਾ। ਇਹ ਚੀਜ਼ਾਂ ਨਿਕਲ ਕੇ ਕਿੱਥੋਂ ਆਉਂਦੀਆਂ ਨੇ? ਹੁਣ ਮੋਸਟ ਆਫ ਆਪਾਂ ਆਈਲੈਟਸ ਵਾਲੇ ਪਾਸੇ ਤੇ ਮੱਥਾ ਮਾਰੀਏ ਤਾਂ ਜਦੋਂ ਤੁਹਾਡੇ ਦੋਸਤ ਬਾਹਰੋਂ ਜਾ ਕੇ ਤੁਹਾਨੂੰ ਸੈਲਫੀਆਂ ਖਿੱਚ ਖਿੱਚ ਭੇਜਦੇ ਸੀ, ਆਹ ਦੇਖੋ ਪੈਂਦੀ ਸਨੋ ਕੁੜੇ, ਠੀਕ ਹੈ, ਦੂਸਰੇ ਪਾਸੇ ਆਹ ਦੇਖੋ ਕਮੈਰੋ ਖੜੀ ਹੋਏ, ਆਹ ਦੇਖੋ ਤੁਹਾਡੀ ਲੈਂਬਰਗਿਨੀ ਖੜੀ ਹੋਏ, ਠੀਕ ਹੈ ਜੀ। ਉਸ ਤੋਂ ਇਲਾਵਾ ਆਹ ਦੇਖੋ ਮੈਂ ਤਾਂ ਪਹਿਲੇ ਮਹੀਨੇ 'ਚ ਜਾ ਕੇ ਹੀ ਤੁਹਾਡਾ ਜਿਹੜਾ ਆਈਫੋਨ ਉਹ ਲੈ ਲਿਆ, ਉਹ ਭਾਵੇਂ ਚੰਨ ਤੁਹਾਨੂੰ ਨਹੀਂ ਦੱਸਿਆ ਉਹਨਾਂ ਨੇ ਵੀ ਉਹ ਕਿਸ਼ਤਾਂ ਤੇ ਚੱਲੀ ਜਾ ਰਿਹਾ ਹੈਗਾ, ਘਰ ਵੀ ਕਿਸ਼ਤਾਂ ਤੇ ਚੱਲੀ ਜਾ ਰਹੇ ਨੇਗੇ, ਗੱਡੀਆਂ ਵੀ ਕਿਸ਼ਤਾਂ ਤੇ ਚੱਲੀ ਜਾ ਰਹੀਆਂ ਨੇ। ਬਟ ਇਹ ਚੀਜ਼ਾਂ ਸੀ ਜਿਹੜੀਆਂ ਯੰਗ ਮਾਈਂਡ ਨੂੰ ਬੜਾ ਇਨਫਲੂਐਂਸ ਕਰਦੀਆਂ ਸੀ, ਠੀਕ ਹੈ। ਤਾਂ ਉਹਨਾਂ ਦੀ ਦਸਵੀਂ ਗਿਆਰ੍ਹਵੀਂ ਤੋਂ ਹੀ ਮੈਂਟੈਲਿਟੀ ਬਣ ਜਾਂਦੀ ਹੁੰਦੀ ਸੀ ਵੀ ਭਾਈ ਬਾਹਰ ਜਾਣਾ, ਬਾਹਰ ਜਾਣਾ। ਤਾਂ ਉਸ ਕਰਕੇ ਜਿਹੜਾ ਤੁਹਾਡਾ ਆਈਲੈਟਸ ਸਿਸਟਮ ਸੀ ਉਹਨੇ ਬਹੁਤ ਜ਼ਿਆਦਾ ਬੂਸਟ ਕੀਤਾ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਬੂਸਟ ਕੀਤਾ। ਤੇ ਇਹਦੇ ਵਿੱਚ ਹੁੰਦਾ ਕੀ ਹੁੰਦਾ, ਜਦੋਂ ਕੋਈ ਕਿਸੇ ਫੀਲਡ ਦੇ ਵਿੱਚ ਆਉਣਾ, ਜਿਵੇਂ ਅੱਜ ਦੀ ਆਪਾਂ ਕਰੰਟ ਸਿਚੁਏਸ਼ਨ ਕੋਚਿੰਗ ਦੀ ਲੈ ਲਈਏ ਲੈ ਲਈਏ, ਜਿਹਦੇ ਵਿੱਚ ਆਪਾਂ ਗੱਲ ਕਰੀਏ ਕੰਪੈਟੀਟਿਵ ਐਗਜ਼ਾਮਸ ਦੀ, ਜੋ ਤੁਸੀਂ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਦੇ ਹੋ ਲਾਈਕ ਮੀ। ਹੁਣ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਚੀਜ਼ਾਂ ਬੂਸਟ ਹੋਣੀਆਂ ਸ਼ੁਰੂ ਕਰਦੀਆਂ ਨੇ ਤਾਂ ਫਿਰ ਉਹ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਣ ਦੇ ਲਈ ਸਾਰੇ ਬਹਿ ਜਾਂਦੇ ਹੁੰਦੇ ਨੇ। ਇਹ ਸਿਸਟਮ ਹੁੰਦਾ ਵੀ ਗੰਗਾ ਤਾਂ ਵਹੀ ਜਾਂਦੀ ਹੈ ਯਾਰ, ਆਪ ਦਾ ਵੀ ਹੱਥ ਹੁਣ ਡੁਬੋਈ ਲਓ ਜੋ ਦੂਜਿਆਂ ਨੇ ਡੁਬੋ ਰੱਖੇ ਨੇ। ਹੁਣ ਆਈਲੈਟਸ ਦੇ ਕਈ ਇੰਸਟੀਟਿਊਟ ਜਾਂ ਕਈ ਇਦਾਂ ਦੇ ਹੋਣਗੇ, ਉਹ ਮਾਹਰ ਹੋਣਗੇ ਉਹਨਾਂ ਚੀਜ਼ਾਂ ਦੇ, ਜਿਨ੍ਹਾਂ ਨੂੰ ਪਤਾ ਹੋਵੇ ਕੀ ਚੀਜ਼ ਕਰਾਉਣੀ ਹੈ, ਕੀ ਚੀਜ਼ ਨਹੀਂ ਕਰਾਉਣੀ। ਬਟ ਉਹ ਜਦੋਂ ਗੰਗਾ ਵਹਿਣੀ ਸ਼ੁਰੂ ਕਰਤੀ ਤਾਂ ਜਿਨ੍ਹਾਂ ਕੋਲ ਪੈਸਾ ਸੀ ਉਹਨਾਂ ਨੇ ਪੈਸਾ ਇਨਵੈਸਟ ਕੀਤਾ, ਦੋ ਚਾਰ ਟੀਚਰ ਸੀ ਜਿਹੜੇ ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਮਹੀਨੇ ਲਾਏ, ਉਹਨਾਂ ਨੂੰ ਹਾਇਰ ਕੀਤਾ। ਤਾਂ ਇਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਤੁਹਾਨੂੰ ਇੰਸਟੀਟਿਊਟ ਦੇਖਣ ਨੂੰ ਮਿਲ ਗਏ, ਕੋਨੇ ਕੋਨੇ ਤੇ ਇੰਸਟੀਟਿਊਟ ਹੈ ਜਿਹੜਾ ਉਹ ਖੁੱਲ੍ਹ ਗਿਆ। ਤੁਸੀਂ ਸ਼ਹਿਰ ਦੇ ਵਿੱਚ ਜਾਓ ਯਾਰ, ਤੁਹਾਨੂੰ ਕੋਈ ਹਸਪੀਟਲ ਮਿਲੇ ਨਾ ਮਿਲੇ, ਖਾਣ ਪੀਣ ਵਾਲੀ ਜਗ੍ਹਾ ਜਿਹੜੀ ਉਹ ਮਿਲੇ ਨਾ ਮਿਲੇ, ਤੁਹਾਨੂੰ ਆਈਲੈਟਸ ਇੰਸਟੀਟਿਊਟ ਮਿਲਣਗੇ ਹੀ ਮਿਲਣਗੇ। ਛੋਟੇ ਤੋਂ ਛੋਟੇ ਸ਼ਹਿਰਾਂ ਦੇ ਵਿੱਚ ਵੀ ਇਹ ਚੀਜ਼ ਹੈ ਜਿਹੜੀ ਐਕਸਪੈਂਡ ਹੋ ਚੁੱਕੀ ਹੈ। ਹੁਣ ਉਹੀ ਜਿਹੜਾ ਆਈਲੈਟਸ ਦਾ ਸਰੂਪ ਸੀਗਾ, ਆਈਲੈਟਸ ਦੀ ਪੀਕ ਡਿੱਗ ਚੁੱਕੀ ਹੈ, ਬਹੁਤ ਕਲੀਅਰ ਹੈ, ਸਭ ਨੂੰ ਕਲੀਅਰ ਹੈ ਕਿ ਆਈਲੈਟਸ ਹੈ ਜਿਹੜਾ ਤੁਹਾਡਾ ਪੰਜਾਬ ਦੇ ਵਿੱਚ ਡਾਊਨ ਜਾ ਚੁੱਕਿਆ ਹੈਗਾ, ਉਹਦੀ ਪੀਕ ਗਈ। ਤਾਂ ਹੁਣ ਉਹਦੀ ਪੀਕ ਦਾ ਇੱਕ ਟ੍ਰੈਂਡ ਗਿਆ ਹੈਗਾ, ਆਈਲੈਟਸ ਦਾ ਟ੍ਰੈਂਡ ਗਿਆ ਹੈਗਾ, ਬਟ ਉਹ ਸਟਰਕਚਰ ਨਹੀਂ ਗਿਆ। ਹੁਣ ਉਹ ਸਟਰਕਚਰ ਫੋਲੋ ਕੌਣ ਕਰ ਰਿਹਾ ਤੁਹਾਡਾ? ਕੰਪੈਟੀਟਿਵ ਐਗਜ਼ਾਮਸ। ਹੁਣ ਇਹਨਾਂ ਨੇ ਪੈਸੇ ਇਨਵੈਸਟ ਕੀਤੇ ਹੋਏ ਨੇਗੇ, ਪੈਸੇ ਲਾਏ ਹੋਏ ਨੇ ਉਹਨਾਂ ਦੇ ਇੰਸਟੀਟਿਊਟਸ ਦੇ ਉੱਪਰ, ਠੀਕ ਹੈ ਜੀ, ਸਟਰਕਚਰ ਤਿਆਰ ਕੀਤਾ ਹੋਇਆ ਹੈਗਾ। ਤਾਂ ਹੁਣ ਉਹਨੂੰ ਕਾਹਦੇ 'ਚ ਕਨਵਰਟ ਕਰ ਰਹੇ ਨੇ? ਸਰਕਾਰੀ ਨੌਕਰੀਆਂ ਦੇ ਵਿੱਚ, ਠੀਕ ਹੈ ਜੀ। ਸੇਮ ਸਿਸਟਮ ਹੈਗਾ ਵੀ ਚਾਹੇ ਉਹਨਾਂ ਨੂੰ ਪਤਾ ਹੈ ਉਸ ਫੀਲਡ ਦਾ, ਚਾਹੇ ਨਹੀਂ ਪਤਾ ਹੈਗਾ, ਬਟ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਣੇ ਆ, ਉਹ ਸੇਮ ਫੰਡਾ ਜਿਹੜਾ ਉਹ ਆਈਲੈਟਸ ਦਾ ਚੱਲੀ ਜਾ ਰਿਹਾ। ਤਾਂ ਇਹ ਟ੍ਰੈਂਡ ਬੜਾ ਜ਼ਿਆਦਾ ਫੋਲੋ ਹੋ ਰਿਹਾ ਸੀ, ਠੀਕ ਹੈ ਜੀ। ਹੁਣ ਆਏ ਜੋ ਬੱਚੇ ਨੇਗੇ, ਆਈਲੈਟਸ ਵਾਲੇ ਬੱਚੇ ਨੇਗੇ, ਜਾਂ ਆਪਾਂ ਦੂਸਰੇ ਵੀ ਬੱਚੇ ਦੇਖ ਲਈਏ ਜਿੰਨੇ ਵੀ ਨੇ, ਉਹਨਾਂ ਲਈ ਵੀ ਹੋਰ ਕੋਈ ਆਪਸ਼ਨ ਦਿਖ ਵੀ ਨਹੀਂ ਰਹੀ। ਹੁਣ ਤੁਸੀਂ ਖੇਤੀ ਵਾਲੇ ਪਾਸੇ ਜਾਓਗੇ, ਖੇਤੀ ਵਾਲੇ ਪਾਸੇ ਯਾਰ ਤੁਹਾਨੂੰ ਵੈਲਿਊਏਬਲ ਰਹਿ ਕੀ ਰਹੇਗਾ? ਜੇ ਤੁਹਾਡੇ ਕੋਲ ਚਾਰ ਪੰਜ ਕਿੱਲੇ ਵੀ ਨੇ ਤਾਂ ਵੀ ਤੁਹਾਨੂੰ ਕਿੱਲੇ ਦੇ ਵਿੱਚੋਂ ਸੀਜ਼ਨ ਦੀ ਪੰਦਰਾਂ ਤੋਂ ਵੀਹ ਹਜ਼ਾਰ ਕਮਾਈ ਆਉਂਦੀ ਹੈਗੀ। ਜੇ ਪੰਜ ਕਿੱਲਿਆਂ 'ਚ ਤੁਸੀਂ ਦਿਨ ਰਾਤ ਮਿਹਨਤ ਕਰਕੇ ਇੱਕ ਸੀਜ਼ਨ ਦਾ ਅੱਸੀ ਹਜ਼ਾਰ ਕਮਾਉਂਦੇ ਹੋ ਛੇ ਮਹੀਨਿਆਂ ਦਾ, ਉਹ ਤਾਂ ਜ਼ਮੀਨ ਡਾਊਨ ਫਾਲ ਤੇ ਹੈ ਨਾ ਫਿਰ ਚੀਜ਼। ਦੂਸਰੀ ਚੀਜ਼ ਹੋਰ ਇਹਨਾਂ ਦੇ ਕੋਲ ਜਾਣ ਦੇ ਲਈ, ਕੰਪੈਟੀਟਿਵ ਲਾਈਨ ਤੋਂ ਇਲਾਵਾ ਜਾਣ ਦੇ ਲਈ ਹੋਰ ਹੈ ਕੀ? ਡਿਗਰੀਜ਼ ਨੇ ਤੁਹਾਡੀਆਂ, ਡਿਗਰੀਜ਼ ਤੁਹਾਨੂੰ ਕੀ ਕੰਮ ਦੇ ਰਹੀਆਂ ਨੇ? ਕੰਪਨੀਜ਼ ਕਿਹੜੀਆਂ ਤੁਹਾਨੂੰ ਇੱਥੇ ਪਲੇਸਮੈਂਟ ਦੇ ਰਹੀਆਂ ਨੇ? ਕਿਹੜੇ ਕਾਲਜਸ ਨੇ ਜਿਹੜੇ ਤੁਹਾਡੀ ਐਕਚੁਅਲ ਦੇ ਵਿੱਚ ਤੁਹਾਨੂੰ ਕੰਪਨੀਜ਼ ਦੇ ਵਿੱਚ ਪਲੇਸਮੈਂਟ ਕਰਵਾਉਂਦੇ ਨੇ? ਤੇ ਪੰਜਾਬ ਦੇ ਵਿੱਚ ਕਿਹੜਾ ਪਲੇਸਮੈਂਟ ਦੇ ਲਈ ਆਉਂਦਾ ਹੈ? ਕਿਹੜੇ ਯੂਨੀਵਰਸਿਟੀ ਦੇ ਵਿੱਚ ਇੱਥੇ ਤੁਹਾਡੇ ਜੋ ਕੰਪਨੀਜ਼ ਨੇ ਉਹ ਪਲੇਸਮੈਂਟ ਦੇ ਲਈ ਆਉਂਦੀਆਂ ਨੇ? ਇੰਜੀਨੀਅਰਿੰਗ ਤੋਂ ਸਿਵਾਏ ਤੁਸੀਂ ਕਰਵਾ ਕੀ ਰਹੇ ਹੋ ਡਿਗਰੀਜ਼ ਦੇ ਵਿੱਚ? ਆਰਟਸ ਵਾਲਿਆਂ ਨੂੰ ਕਿੱਥੇ ਭੇਜੋਗੇ ਤੁਸੀਂ? ਤਾਂ ਇਹਨਾਂ ਕੋਲ ਹੈ ਨਹੀਂ ਹੈ, ਆਪਸ਼ਨ ਨਹੀਂ ਹੈ। ਚਾਹੇ ਉਹ ਦੇਖਾ ਦੇਖ ਦੇਖ ਲਈਏ ਆਪਾਂ, ਚਾਹੇ ਇਹਨਾਂ ਦਾ ਇਹ ਸਿਸਟਮ ਦੇਖ ਲਈਏ ਕਿ ਭਾਈ ਪਿੱਛੇ ਲੱਗ ਰਹੇ ਨੇਗੇ, ਠੀਕ ਹੈ, ਚਾਹੇ ਆਪਾਂ ਇਹਨਾਂ ਦਾ ਕੁਝ ਸਿਆਣਿਆਂ ਦਾ ਇਹ ਸਿਸਟਮ ਦੇਖ ਲਈਏ ਕਿ ਹੋਰ ਕੋਈ ਆਪਸ਼ਨ ਹੈ ਨਹੀਂ ਹੈ, ਤਾਂ ਫਿਰ ਹੋਰ ਆਪਸ਼ਨ ਹੈ ਹੀ ਨਹੀਂ ਸੀ। ਜਿੱਦਾਂ ਆਈਲੈਟਸ ਦੀ ਦੇ ਟਾਈਮ ਤੇ ਆਪਸ਼ਨ ਨਹੀਂ ਸੀ, ਉਸੇ ਤਰ੍ਹਾਂ ਹੁਣ ਕੰਪੈਟੀਟਿਵ ਨੂੰ ਤਿਆਰ ਕਰਨ ਤੋਂ ਇਲਾਵਾ ਇਹਨਾਂ ਕੋਲ ਕੋਈ ਆਪਸ਼ਨ ਨਹੀਂ ਹੈ। ਕਰਨਗੇ ਕੀ ਇਸ ਤੋਂ ਇਲਾਵਾ? ਡਿਗਰੀਜ਼ ਦੇ ਵਿੱਚ ਆ ਕੀ ਕਰਨਗੇ? ਸੀਏ ਕਰਨਗੇ, ਬੀਕਾਮ ਕਰਨਗੇ, ਕਮਰਸ ਦੇ ਵਿੱਚ ਜਾਣਗੇ, ਐਮਬੀਏ ਕਰਨਗੇ। ਐਮਬੀਏ ਕਰਕੇ ਵੀ ਲੋਕ ਤੁਰੇ ਫਿਰਦੇ ਆ ਯਾਰ। ਤਾਂ ਫਿਰ ਆਪਸ਼ਨ ਕੀ ਹੈ? ਤਾਂ ਇੱਥੇ ਥੋੜ੍ਹਾ ਜਿਹਾ ਸਰਕਾਰ ਨੂੰ ਪੁਆਇੰਟ ਹੈ ਜਿਹੜਾ ਉਹ ਰੱਖਣਾ ਚਾਹੀਦਾ ਇੱਥੇ ਇਹਨਾਂ ਚੀਜ਼ਾਂ ਤੇ, ਠੀਕ ਹੈ ਜੀ। ਨੈਕਸਟ ਪੁਆਇੰਟ ਤੇ ਗੱਲ ਆਈਏ ਆਪਾਂ। ਹੁਣ ਇਹਦੇ ਵਿੱਚ ਹੁੰਦਾ ਕੀ ਹੈ ਕੋਚਿੰਗ ਦੇ ਵਿੱਚ, ਜਿਵੇਂ ਮੇਰਾ ਖੁਦ ਦਾ ਬਿਜ਼ਨਸ ਹੈਗਾ, ਇਹਦੇ ਵਿੱਚ ਆਇਆ ਪਤਾ ਲੱਗਿਆ ਮੈਨੂੰ, ਬੜੀਆਂ ਚੀਜ਼ਾਂ ਦਾ ਪਤਾ ਲੱਗਿਆ। ਇਸ ਤੋਂ ਪਹਿਲਾਂ ਮੈਂ ਵੀ ਤੁਹਾਡੇ ਵਾਂਗ ਸੱਤ ਅੱਠ ਸਾਲ ਸਟੂਡੈਂਟ ਰਿਹਾਗਾ, ਆਈਏਐਸ ਵਗੈਰਾ ਦੀ ਤਿਆਰੀ ਕੀਤੀ ਹੈ, ਕਾਫੀ ਜ਼ਿਆਦਾ ਡੈਪਥ ਦੇ ਵਿੱਚ ਜੋ ਨੌਲੇਜ ਹੈ ਜਿਹੜੀ ਉਹ ਗੇਨ ਕੀਤੀ ਹੈਗੀ। ਉਸ ਤੋਂ ਬਾਅਦ ਬਿਜ਼ਨਸ ਦੇ ਵਿੱਚ ਆ ਕੇ ਪਤਾ ਲੱਗਿਆ ਹੈਗਾ ਕਿ ਤੁਹਾਡੀ ਜੋ ਵੀ ਨੌਲੇਜ ਹੈ, ਠੀਕ ਹੈ, ਤੁਹਾਡਾ ਕੋਈ ਵੀ ਬੈਟਰ ਚੀਜ਼ ਹੈਗੀ, ਕੁਛ ਮਰਜ਼ੀ ਤੁਸੀਂ ਕਰੀ ਜਾਂਦੇ ਹੋ, ਲੋਕਾਂ ਨੂੰ ਉਸ ਨਾਲ ਕੋਈ ਲੈਣ ਦੇਣ ਨਹੀਂ ਹੈ। ਲੋਕਾਂ ਨੂੰ ਲੋਕ ਚਾਹੇ ਉਹ ਤੁਹਾਡੇ ਖਾਣਾ ਖਾ ਰਹੇ ਨੇ, ਚਾਹੇ ਉਹ ਤੁਹਾਡੇ ਮੋਮੋਜ਼ ਖਾ ਰਹੇ ਨੇ, ਚਾਹੇ ਉਹਨਾਂ ਨੇ ਪੀਜ਼ਾ ਖਾਣਾ ਹੈ, ਚਾਹੇ ਉਹਨਾਂ ਨੇ ਗੱਚਕਾਂ ਖਾਣੀਆਂ ਨੇ, ਫਿਰ ਚਾਹੇ ਉਹਨਾਂ ਨੇ ਤੁਹਾਡਾ ਕੰਟੈਂਟ ਲੈਣਾ ਹੈਗਾ। ਕੰਟੈਂਟ ਕਿਸ ਤਰ੍ਹਾਂ ਦਾ ਹੋ ਗਿਆ? ਜਿਵੇਂ ਮੈਂ ਤੁਹਾਨੂੰ ਪੜ੍ਹਾ ਰਿਹਾ ਹੈਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੰਟੈਂਟ ਕਿਸ ਤਰ੍ਹਾਂ ਦਾ ਹੋ ਗਿਆ? ਉਹਨਾਂ ਨੇ ਕੋਈ ਚੀਜ਼ ਕੱਪੜੇ ਦੀ ਬਾਏ ਕਰਨੀ ਹੈ, ਉਹਨਾਂ ਨੇ ਕੋਈ ਜ਼ਮੀਨ ਬਾਏ ਕਰਨੀ ਹੈ। ਲੋਕ ਕੰਜ਼ਿਊਮਰ ਰਹਿਣਗੇ ਹਮੇਸ਼ਾ, ਉਹਨਾਂ ਦਾ ਮਾਈਂਡ ਹੈ ਜਿਹੜਾ ਨਾ ਉਹ ਕੰਜ਼ਿਊਮਰ, ਖਪਤਕਾਰ ਵਾਲਾ ਰਹੂ, ਖਾਣ ਵਾਲਾ ਰਹੂਗਾ। ਜਦੋਂ ਪੈਸੇ ਦੀ ਗੱਲ ਹੋਊਗੀ, ਜਦੋਂ ਉਹਨਾਂ ਨੇ ਕੋਈ ਚੀਜ਼ ਬਾਏ ਕਰਨੀ ਹੈ, ਉਹਨਾਂ ਦੀ ਮੈਂਟੈਲਿਟੀ ਚੇਂਜ ਨਹੀਂ ਹੁੰਦੀ ਵੀ ਆਹ ਚੀਜ਼ ਨੂੰ ਲੈ ਕੇ ਮੈਂ ਆਹ ਸੋਚਣਾ, ਆਹ ਚੀਜ਼ ਨੂੰ ਲੈ ਕੇ ਆਹ ਸੋਚਣਾ, ਉਹ ਮੈਂਟੈਲਿਟੀ ਇਹਨਾਂ ਦੀ ਚੇਂਜ ਨਹੀਂ ਹੁੰਦੀ। ਤਾਂ ਉਹ ਖਪਤਕਾਰ ਵਾਲੇ ਰਹਿੰਦੇ ਨੇ ਹਮੇਸ਼ਾ, ਕੰਜ਼ਿਊਮਰ ਰਹਿੰਦੇ ਨੇ। ਇਸ ਫੀਲਡ ਦੇ ਵਿੱਚ ਵੀ ਸੇਮ ਚੀਜ਼ ਹੈ। ਤੇ ਜਦੋਂ ਕੋਈ ਚੀਜ਼ ਫਿਰ ਸੈੱਲ ਕਰਨੀ ਹੁੰਦੀ ਹੈ, ਉਹ ਸਾਰੀ ਡਿਪੈਂਡ ਕਰਦੀ ਹੁੰਦੀ ਹੈ ਮਾਰਕੀਟਿੰਗ ਤੇ, ਠੀਕ ਹੈ ਜੀ। ਹੁਣ ਕੋਈ ਵੀ ਇੰਸਟੀਚਿਊਟ ਹੈ, ਕੋਈ ਵੀ ਤੁਹਾਡਾ ਇਦਾਂ ਦਾ ਸਟਰਕਚਰ ਹੈਗਾ ਜੋ ਕੋਚਿੰਗ ਦਾ ਚੱਲ ਰਿਹਾ ਹੈਗਾ, ਉਹਨਾਂ ਦੀ ਜਿੰਨੀ ਮਾਰਕੀਟਿੰਗ ਹੋਊਗੀ ਤਾਂ ਉਹ ਸਾਰੇ ਦੀ ਸਾਰੀ ਕੀ ਕਰੂਗੀ, ਉਹਨਾਂ ਦੇ ਆਉਣ ਵਾਲੇ ਜੋ ਫਿਊਚਰ ਹੈ ਜਾਂ ਆਉਣ ਵਾਲੀਆਂ ਐਡਮਿਸ਼ਨਸ ਨੇ ਉਹਨਾਂ ਨੂੰ ਇਨਫਲੂਐਂਸ ਕਰੂਗੀ, ਠੀਕ ਹੈ ਜੀ। ਸਿੰਪਲ ਜਿਹੀ ਚੀਜ਼ ਹੈਗੀ ਇਹ। ਦੂਸਰਾ ਪੁਆਇੰਟ ਕੀ ਹੈਗਾ ਕਿ ਉਹਨਾਂ ਦੇ ਲਈ ਫਿਰ ਮਾਰਕੀਟਿੰਗ ਦੇ ਲਈ ਉਹਨਾਂ ਨੂੰ ਪ੍ਰੋਮਿਸਿੰਗ ਰਿਜ਼ਲਟ ਹੈ ਜਿਹੜੇ ਉਹ ਦੇਣੇ ਪੈਣਗੇ ਜਾਂ ਸਕਸੈਸ ਕਰਨੇ ਪੈਣਗੇ, ਜਿਹਦੇ ਵਿੱਚ ਜਾਂ ਤਾਂ ਫਿਰ ਉਹ ਨਕਲੀ ਦੇ ਰਿਜ਼ਲਟ ਸ਼ੋਅ ਕਰਦੇ ਨੇ ਵੀ ਸਾਡੇ ਬੰਦਿਆਂ ਨੇ ਆਹ ਕੀਤਾ, ਸਾਡੇ ਬੰਦੇ ਇੱਥੇ ਇੱਥੇ ਗਏ, ਸਾਡੇ ਬੰਦਿਆਂ ਨੇ ਆਹ ਕਲੀਅਰ ਕੀਤਾ, ਜਾਂ ਫਿਰ ਸਾਡੇ ਵਾਂਗ ਕਈ ਮੇਰੇ ਵਾਂਗ ਹੁੰਦੇ ਨੇ ਕਿ ਉਹ ਇੰਨੀ ਕੁ ਜ਼ਿਆਦਾ ਬੱਚਿਆਂ ਤੇ ਮਿਹਨਤ ਕਰਦੇ ਆ, ਕੰਨ ਫੜ ਕੇ ਕਰਵਾਉਂਦੇ। ਜਿਵੇਂ ਮੈਂ ਲੱਗਿਆ ਰਹਿਣਾ ਹੁੰਦਾ, ਮੈਂ ਬੜਾ ਤੰਗ ਕਰਦਾ ਬੱਚਿਆਂ ਨੂੰ ਵੀ ਯਾਰ ਮੈਨੂੰ ਰਿਜ਼ਲਟ ਲਿਆ ਦਿਓ ਬਾਈ, ਮੈਨੂੰ ਰਿਜ਼ਲਟ ਲਿਆ ਦਿਓ, ਕਿਉਂਕਿ ਜੇ ਤੁਹਾਡਾ ਰਿਜ਼ਲਟ ਆਊ ਮੈਂ ਤੁਹਾਡੀ ਫੋਟੋ ਲਾਊਂਗਾ ਤਾਂ ਮੇਰੇ ਲਈ ਚਾਰ ਬੱਚੇ ਹੋਰ ਆਉਣਗੇ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਰਿਜ਼ਲਟ ਲਿਆਉਣ ਦੀ ਕੋਸ਼ਿਸ਼ ਲੱਗੀ ਰਹੇ ਤਾਂ ਉਹਦੇ ਵਿੱਚ ਐਕਸਪਲੋਇਟੇਸ਼ਨ ਹੋਊਗੀ। ਬਹੁਤ ਵੱਡਾ ਇਹ ਇੱਕ ਸ਼ਬਦ ਮੈਂ ਇੱਥੇ ਯੂਜ਼ ਕਰ ਰਿਹਾ। ਤਾਂ ਓਬਵੀਅਸਲੀ ਬੱਚਿਆਂ ਨੂੰ ਪੁਸ਼ ਕੀਤਾ ਜਾਂਦਾ, ਆਫ the limit push ਕੀਤਾ ਜਾਂਦਾ ਵੀ ਯਾਰ ਤੁਸੀਂ ਕਲੀਅਰ ਕਰੋ, ਕਲੀਅਰ ਕਰੋ, ਕਲੀਅਰ ਕਿਉਂ ਨਹੀਂ ਕਰ ਰਹੇ? ਇਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਇਹਦੇ ਵਿੱਚ ਹੁੰਦੀਆਂ ਨੇ। ਦੂਸਰੀ ਚੀਜ਼, ਹੁਣ ਇਹਦੇ ਵਿੱਚ ਹੁੰਦਾ ਕੀ ਹੈਗਾ ਕਿ ਕੋਚਿੰਗ ਸਿਸਟਮ ਦੀ ਤੁਹਾਨੂੰ ਮੈਂ ਬੇਸਿਕ ਜਿਹੀ ਰਿਐਲਿਟੀ ਦੇ ਦਾਂ ਕਿ ਕੋਚਿੰਗ ਸਿਸਟਮ ਦੇ ਵਿੱਚ ਅਗਰ ਤੁਸੀਂ ਕਲੀਅਰ ਕਰਨਾ, ਕੋਈ ਵੀ ਛੋਟਾ ਐਗਜ਼ਾਮ ਲੈ ਕੇ ਚੱਲੋ, ਪੀਪੀ ਦਾ ਕਾਂਸਟੇਬਲ ਲੈ ਕੇ ਚੱਲੋ ਤੁਸੀਂ, ਠੀਕ ਹੈ ਜੀ, ਪੰਜਾਬ ਪੁਲਿਸ ਦਾ ਕਾਂਸਟੇਬਲ ਛੋਟਾ ਐਗਜ਼ਾਮ ਨਹੀਂ ਹੈ ਬੇਸਿਕਲੀ, ਠੀਕ ਹੈ, ਜੇਲ੍ਹ ਵਾਰਡਨ ਇਹ ਤੋਂ ਵੀ ਸੌਖਾ ਆ ਗਿਆ। ਇਹ ਐਗਜ਼ਾਮ ਲੈ ਕੇ ਚੱਲੋ ਤੁਸੀਂ, ਅਗਰ ਤੁਸੀਂ ਇਹਨੂੰ ਕਲੀਅਰ ਕਰਨਾ ਤਾਂ ਤਿੰਨ ਮਹੀਨੇ ਤੁਹਾਡਾ ਐਗਜ਼ਾਮ ਕਲੀਅਰ ਨਹੀਂ ਹੋਏਗਾ ਜੇ ਤੁਹਾਡਾ ਫਰੈਸ਼ ਮਾਈਂਡ ਹੈ। ਮੈਂ ਲਿਖ ਕੇ ਦੇ ਰਿਹਾ ਇਸ ਚੀਜ਼ ਨੂੰ, ਤਿੰਨ ਮਹੀਨੇ 'ਚ ਨਹੀਂ ਕਲੀਅਰ ਹੋਏਗਾ ਉਹ। ਜੇ ਤੁਸੀਂ ਬੇਸ ਬਣਾਇਆ ਹੋਇਆ ਫਿਰ ਤੁਸੀਂ ਤਿੰਨ ਮਹੀਨੇ 'ਚ ਇਹਨੂੰ ਕਲੀਅਰ ਕਰ ਸਕਦੇ ਹੋਗੇ। ਬਟ ਤਿੰਨ ਮਹੀਨਿਆਂ ਦੇ ਵਿੱਚ ਕਿੱਦਾਂ ਕਲੀਅਰ ਹੋਊਗਾ ਕਿ ਤੁਹਾਨੂੰ ਇਹਦੀ ਦਸ ਤੋਂ ਬਾਰਾਂ ਘੰਟੇ ਦੀ ਪ੍ਰੈਕਟਿਸ ਚਾਹੀਦੀ ਹੈਗੀ, ਬੜੇ ਆਰਾਮ ਦੀ ਪ੍ਰੈਕਟਿਸ ਚਾਹੀਦੀ ਹੈ। ਫਿਰ ਤੁਸੀਂ ਕਿਤੇ ਜਾ ਕੇ ਸੱਤਰ ਵਾਲੀ ਲਾਈਨ ਦੇ ਵਿੱਚ ਬੈਠੋਗੇ, ਫਿਰ ਜਾ ਕੇ ਤੁਹਾਡਾ ਫਿਜ਼ੀਕਲ ਹੋਊਗਾ, ਫਿਰ ਕਿਤੇ ਜਾ ਕੇ ਤੁਸੀਂ ਦੂਜੀ ਲਿਸਟ ਦੇ ਵਿੱਚ ਸ਼ਾਮਲ ਹੋਵੋਗੇ ਜੇ ਤੁਸੀਂ ਬਹੱਤਰ ਪਝੱਤਰ ਕ੍ਰਾਸ ਕਰਦੇ ਹੋਗੇ। ਇਸ ਤਰ੍ਹਾਂ ਦਾ ਤੁਹਾਡਾ ਜਿਹੜਾ ਹਾਰਡ ਵਰਕ ਹੈ ਜਿਹੜਾ ਉਹ ਰਹਿੰਦਾ ਹੈਗਾ।
ਹੁਣ ਇਹਦੀ ਤਿਆਰੀ ਦੇ ਵਿੱਚ ਹੁੰਦਾ ਕੀ ਹੁੰਦਾ ਹੈਗਾ? ਇਹਦੀ ਤਿਆਰੀ ਦੇ ਵਿੱਚ ਤੁਹਾਨੂੰ ਮੈਥ ਹੁੰਦਾ ਹੈ, ਰੀਜ਼ਨਿੰਗ ਹੁੰਦੀ ਹੈ, ਠੀਕ ਹੈ, ਇਸ ਤੋਂ ਇਲਾਵਾ ਜੀਕੇ ਹੁੰਦੀ ਹੈ, ਕਰੰਟ ਅਫੇਅਰ ਹੁੰਦੇ ਨੇਗੇ। ਇਹ ਸਾਰੀਆਂ ਚੀਜ਼ਾਂ ਕੀ ਨੇ? ਸਬਜੈਕਟਿਵ ਨੇ, ਜਿਹੜੇ ਤੁਸੀਂ ਪੜ੍ਹਦੇ ਹੋ, ਜਿਨ੍ਹਾਂ ਨੂੰ ਤੁਸੀਂ ਰੀਡ ਕਰਦੇ ਹੋਗੇ, ਇਹ ਚੀਜ਼ਾਂ ਨੇ ਜਿਨ੍ਹਾਂ ਤੇ ਤੁਸੀਂ ਬੇਸਿਕਲੀ ਰੱਟੇ ਮਾਰਦੇ ਹੋ। ਕੋਚਿੰਗ ਪੇਪਰ ਕਲੀਅਰ ਕਰਨ ਦਾ ਮਸਲਾ ਰੱਟੇ ਮਾਰਨ ਦਾ ਹੈਗਾ। ਇਹਦੇ ਵਿੱਚ ਰੱਟੇ ਮਾਰ ਕੇ ਹੀ ਤੁਸੀਂ ਜਾ ਸਕਦੇ ਹੋ। ਜੇ ਕਨਸੈਪਟ ਕਲੀਅਰ ਕਰੋਗੇ ਤਾਂ ਮੇਰੇ ਵਾਂਗ ਤੁਸੀਂ ਟੀਚਰ ਬਣ ਜਾਓਗੇ, ਵੱਧ ਤੋਂ ਵੱਧ ਹੋਰ ਨਹੀਂ ਕੁਝ ਕਰ ਸਕਦੇ। ਹੁਣ ਜਿੰਨੇ ਵੀ ਤੁਹਾਡੇ ਟੀਚਰ ਹੁੰਦੇ ਨੇ, ਉਹਨਾਂ ਨੇ ਆਬਵੀਅਸਲੀ ਕਨਸੈਪਟ ਕਲੀਅਰ ਕੀਤੇ ਹੁੰਦੇ ਨੇ, ਉਹਨਾਂ ਨੇ ਚੀਜ਼ਾਂ ਜਿਹੜੀਆਂ ਨੇ ਉਹ ਡੈਪਥ ਦੇ ਵਿੱਚ ਪੜ੍ਹੀਆਂ ਹੁੰਦੀਆਂ ਨੇ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਅੱਠ ਸਾਲ ਦੀ ਤਿਆਰੀ ਕੀਤੀ ਹੈ ਤੁਹਾਡੀ ਆਈਏਐਸ ਦੀ। ਹੁਣ ਮੇਰੇ ਕੋਲ ਨੌਲੇਜ ਹੈ ਜਿਹੜੀ ਉਹ ਕਾਫੀ ਜ਼ਿਆਦਾ ਹੈ, ਹਰ ਇੱਕ ਏਰੀਆਜ਼ ਨੂੰ ਲੈ ਕੇ। ਆਪਾਂ ਜਨਰਲ ਸਟੱਡੀਜ਼ ਦੇ ਲੈ ਲਈਏ, ਕਾਫੀ ਜ਼ਿਆਦਾ ਨੌਲੇਜ ਹੈ, ਤੁਹਾਨੂੰ ਹਰ ਇੱਕ ਪੁਆਇੰਟ ਆਫ View ਤੋਂ ਡਿਫਰੈਂਟ ਢੰਗ ਨਾਲ ਮੈਂ ਚੀਜ਼ ਸਮਝਾ ਸਕਦਾ। ਬਟ ਅਗਰ ਉਹ ਨੌਲੇਜ ਕਿਤੇ ਯੂਜ਼ ਨਹੀਂ ਆ ਰਹੀ ਜਾਂ ਉਹ ਨੌਲੇਜ ਨੂੰ ਵਰਤਣਾ ਨਹੀਂ ਹੈ, ਤਾਂ ਉਸ ਤੋਂ ਇਲਾਵਾ ਮੇਰੇ ਕੋਲ ਕੀ ਹੈ ਤੁਹਾਨੂੰ ਦੇਣ ਦੇ ਲਈ, ਜਾਂ ਇਦਾਂ ਦਾ ਮੇਰੇ ਹੱਥ ਦੇ ਵਿੱਚ ਕੀ ਹੈ ਕਿ ਭਾਈ ਮੈਂ ਆਪਣੀ ਰੋਟੀ ਹੈ ਜਿਹੜੀ ਉਹ ਦੋ ਦਿਨ ਦੀ ਜਾਂ ਦੋ ਟਾਈਮ ਦੀ ਕਮਾ ਕੇ ਖਾ ਸਕਾਂ? ਇਦਾਂ ਦੀ ਸਕਿੱਲ ਕੀ ਹੈ ਮੇਰੇ ਕੋਲ? ਕੁਝ ਵੀ ਨਹੀਂ ਹੈ। ਤਾਂ ਵੱਡਾ ਇੱਥੇ ਜੋ ਰੀਜ਼ਨ ਹੈ ਨਾ, ਜਾਂ ਵੱਡਾ ਇੱਥੇ ਡਰਾਬੈਕ ਹੈ ਨਾ ਇਸ ਕੋਚਿੰਗ ਸਿਸਟਮ ਦਾ, ਉਹ ਇਹੀ ਹੈ ਕਿ ਬੱਚੇ ਨੇ ਜਿਹੜੇ ਉਹਨਾਂ ਕੋਲ ਰੋਟ ਲਰਨਿੰਗ ਆ ਰਹੀ ਹੈ, ਉਹਨਾਂ ਦੇ ਮਾਈਂਡ ਹੈ ਜਿਹੜੇ ਉਸੇ ਚੀਜ਼ ਤੇ ਫਿੱਟ ਹੋ ਰਹੇ ਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟਿਆਂ ਨਾਲ, ਉਹ ਸਕਿੱਲ ਨਹੀਂ ਕੋਈ ਗੇਨ ਕਰ ਰਹੇ। ਤੇ ਇਹ ਜੋ ਸਕਸੈਸ ਹੈ ਇਹਦੇ ਵਿੱਚ ਜਾਂ ਇਸ ਲਾਈਨ ਦੇ ਵਿੱਚ ਜੋ ਸਕਸੈਸ ਹੈ ਉਹ ਬਹੁਤ ਘੱਟ ਹੈਗਾ, ਕਿਉਂਕਿ ਆਪਣੀ ਆਬਾਦੀ ਬਹੁਤ ਜ਼ਿਆਦਾ ਹੈਗੀ ਤੇ ਲਗਾਤਾਰ ਬੱਚੇ ਜਿਹੜੇ ਇਹ ਲਾਈਨ ਦੇ ਵਿੱਚ ਵੜਦੇ ਜਾ ਰਹੇ ਤਾਂ ਸਕਸੈਸ ਰੇਟ ਉਦੋਂ ਵੀ ਘਟਦਾ ਜਾ ਰਿਹਾ ਹੈਗਾ, ਠੀਕ ਹੈ ਜੀ। ਤਾਂ ਉਹ ਡਾਊਨ ਜਾਂਦਾ ਜਾ ਰਿਹਾ ਹਮੇਸ਼ਾ ਦੇ ਵਾਂਗ, ਤੇ ਜ਼ਿਆਦਾ ਜ਼ਿਆਦਾ ਬੱਚੇ ਆਉਣ ਦੇ ਨਾਲ ਫਿਰ ਕੰਪੀਟੀਸ਼ਨ ਜ਼ਿਆਦਾ ਬਣ ਰਿਹਾ, ਕੱਟ ਆਫ ਜ਼ਿਆਦਾ ਜਾ ਰਹੀ ਹੈ, ਤਾਂ ਫਿਰ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਹੈ। ਤਾਂ ਉਹੀ ਚੀਜ਼ ਕੀ ਹੈ, ਰੱਟੇ ਵਾਲਾ ਸਿਸਟਮ ਹੈ ਜਿਹੜਾ ਬਾਰ-ਬਾਰ ਬਾਰ-ਬਾਰ ਚੱਲੀ ਜਾਂਦਾ। ਤੁਸੀਂ ਮੱਥਾ ਮਾਰੀ ਜਾਂਦੇ ਹੋ, ਤੁਸੀਂ ਸਾਲ ਮੱਥਾ ਮਾਰਦੇ ਹੋ। ਐਗਜ਼ਾਮ ਦਾ ਜਿਹੜੇ ਸਾਲ ਡੇਢ ਸਾਲ ਮੱਥਾ ਮਾਰ ਕੇ ਹੀ ਹੁੰਦੇ ਨੇ, ਇਦਾਂ ਨਹੀਂ ਹੁੰਦੇ ਹੁੰਦੇ ਕਦੇ ਵੀ। ਤੇ ਤੁਹਾਨੂੰ ਕੋਈ ਕਹਿ ਰਿਹਾ ਵੀ ਤਿੰਨ ਮਹੀਨੇ ਤੁਹਾਡਾ ਐਗਜ਼ਾਮ ਕਲੀਅਰ ਹੋ ਜਾਊ, ਇਦਾਂ ਨਹੀਂ ਹੁੰਦੇ ਹੁੰਦੇ, ਕੰਟੀਨਿਊਸ ਪ੍ਰੋਸੈਸ ਹੈ ਇਹ। ਹੁਣ ਉਹਨਾਂ ਚੀਜ਼ਾਂ ਤੇ ਲਗਾਤਾਰ ਮੱਥਾ ਮਾਰ ਰਹੇ ਹੋ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਦੀਆਂ ਤੁਹਾਡੀਆਂ ਤਿਆਰੀਆਂ ਨੇਗੀਆਂ, ਇਸ ਤੋਂ ਇਲਾਵਾ ਤੁਸੀਂ ਕਲਾਸਿਸ ਲਗਾਉਂਦੇ ਹੋਗੇ, ਇੰਨਾ ਮੱਥਾ ਮਾਰ ਕੇ ਵੀ ਤੁਹਾਡੇ ਕੋਲ ਸਕਿੱਲ ਨਹੀਂ ਆ ਰਹੀ। ਜੇ ਮਤਲਬ ਕਿ ਤੁਸੀਂ ਇਸੇ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਅੱਗੇ ਜਾ ਕੇ ਫਿਰ ਤੁਸੀਂ ਕਰੋਗੇ ਕੀ? ਅੱਗੇ ਜਾ ਕੇ ਤੁਹਾਡੀ ਜੋ ਇੱਕ ਲਾਈਕ ਵੇ ਆਫ ਲਿਵਿੰਗ ਹੈ, ਜਾਂ ਜੇ ਤੁਹਾਡਾ ਜੇ ਪੇਪਰ ਕਲੀਅਰ ਨਹੀਂ ਹੁੰਦਾ, ਤੁਹਾਡੇ ਕੋਲ ਅੱਗੇ ਫਿਊਚਰ ਦੇ ਵਿੱਚ ਕੀ ਪਲਾਨ ਹੈ ਵੀ ਤੁਸੀਂ ਆਹ ਚੀਜ਼ ਕਰੋਗੇ ਫਿਊਚਰ ਦੇ ਵਿੱਚ, ਤੁਸੀਂ ਸਿਕਿਉਰ ਕਿੱਦਾਂ ਕਰੋਗੇ ਆਪਣੇ ਫਿਊਚਰ ਨੂੰ? ਕੰਮ ਤਾਂ ਕੋਈ ਸਿੱਖਿਆ ਨਹੀਂ, ਇਹਨਾਂ ਚੀਜ਼ਾਂ ਤੇ ਮੱਥੇ ਮਾਰੇ ਨੇ। ਹੁਣ ਆਈਏਐਸ ਵਗੈਰਾ ਕੀਤੀ ਹੈਗੀ, ਅੱਠ ਅੱਠ ਸਾਲ ਮਿਹਨਤਾਂ ਕੀਤੀਆਂ ਨੇ ਗਿਆ, ਕਿਤਾਬਾਂ ਪੜ੍ਹਨ ਤੋਂ, ਕਿਤਾਬਾਂ ਸਮਝਾਉਣ ਤੋਂ ਜ਼ਿਆਦਾ ਮੇਰੇ ਵਰ ਮੇਰੇ ਵਰਗੇ ਨੂੰ ਹੋਰ ਆਉਂਦਾ ਕੀ ਹੈਗਾ? ਹੋਰ ਅਸੀਂ ਕਰ ਕੀ ਸਕਦੇ ਹਾਂ? ਹੋਰ ਹੈ ਕੋਈ ਵੀ ਆਪਦੇ ਦੋ ਹੱਥਾਂ ਨਾਲ ਰੋਟੀ ਕਮਾ ਸਕਦੇ ਹਾਂ ਅਸੀਂ? ਟੀਚਰਾਂ ਦਾ ਇਹ ਮੇਨ ਫੰਡਾ ਹੁੰਦਾ ਤੇ ਟੀਚਰਾਂ ਨੂੰ ਇਹ ਚੀਜ਼ ਪਤਾ ਹੁੰਦੀ ਹੈ, ਤੇ ਜੋ ਬਿਜ਼ਨਸਮੈਨ ਹੁੰਦੇ ਉਹਨਾਂ ਨੂੰ ਵੀ ਇਹ ਚੀਜ਼ ਪਤਾ ਹੁੰਦੀ ਹੈ। ਹੁਣ ਇਹ ਸਾਰਾ ਸਿਸਟਮ ਚੱਲਦਾ ਕਿਉਂ ਆ, ਉਹ ਵੀ ਮੈਂ ਤੁਹਾਨੂੰ ਦੱਸੂ, ਉਸ ਪੁਆਇੰਟ ਤੇ ਵੀ ਮੈਂ ਆਉਣਾ ਗਾ, ਠੀਕ ਹੈ ਜੀ। ਨੈਕਸਟ, ਹੁਣ ਤੁਸੀਂ ਪੜ੍ਹਾਈ ਵੀ ਬਹੁਤ ਜ਼ਿਆਦਾ ਡੈਪਥ ਦੇ ਵਿੱਚ ਕਰ ਰਹੇ ਹੋ, ਬਹੁਤ ਟਾਈਮ ਲਾ ਕੇ ਪੜ੍ਹਾਈ ਪੜ੍ਹਾਈ ਕਰ ਰਹੇ ਹੋਗੇ, ਠੀਕ ਹੈ। ਤੇ ਦੂਸਰਾ ਇੱਥੇ ਜੋ ਜੁੜ ਜਾਂਦੀਆਂ ਨੇ ਉਹ ਜੁੜ ਜਾਂਦੀਆਂ ਨੇ ਐਕਸਪੈਕਟੇਸ਼ਨਸ। ਐਕਸਪੈਕਟੇਸ਼ਨ, ਆਸਾਵਾਂ ਤੁਹਾਡੇ ਪੇਰੈਂਟਸ ਦੀਆਂ ਆਸਾਂ ਜੁੜ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਬਹੁਤ ਪੈਸਾ ਇਨਵੈਸਟ ਕੀਤਾ ਹੁੰਦਾ। ਕੋਚਿੰਗ ਲੈਣੀ ਅੱਜ ਕੱਲ੍ਹ ਕੋਈ ਸੌਖੀ ਨਹੀਂ ਪਈ ਹੋਈ, ਠੀਕ ਹੈ। ਉਹਨਾਂ ਨੇ ਬਹੁਤ ਪੈਸਾ ਇਨਵੈਸਟ ਕੀਤਾ, ਤੁਸੀਂ ਆਪਦਾ ਬਹੁਤ ਜ਼ਿਆਦਾ ਟਾਈਮ ਦੇ ਰਹੇ ਹੋ, ਤਾਂ ਤੁਹਾਨੂੰ ਆਪਣੇ ਤੋਂ ਖੁਦ ਤੋਂ ਵੀ ਆਸ ਹੋ ਜਾਂਦੀ ਹੈ, ਯਾਰ ਮੈਂ ਇੰਨਾ ਮੱਥਾ ਮਾਰ ਰਿਹਾ, ਹੁਣ ਤਾਂ ਮੇਰਾ ਪੇਪਰ ਕਲੀਅਰ ਹੋਣਾ ਚਾਹੀਦਾ, ਠੀਕ ਹੈ। ਉਸ ਤੋਂ ਇਲਾਵਾ ਤੁਹਾਡੇ ਟੀਚਰਸ ਨੇ, ਜੇ ਤੁਹਾਡੇ ਨਾਲ ਥੋੜ੍ਹੇ ਜਿਹੇ ਵਧੀਆ ਟੀਚਰ ਤੁਹਾਨੂੰ ਮਿਲ ਜਾਂਦੇ ਤਾਂ ਉਹ ਸਿੰਪਥੀ ਰੱਖਦੇ, ਤਾਂ ਫਿਰ ਉਹਨਾਂ ਦੀ ਵੀ ਐਕਸਪੈਕਟੇਸ਼ਨ ਜੁੜ ਜਾਂਦੀ ਹੈ। ਤਾਂ ਇਹ ਸਾਰੀਆਂ ਐਕਸਪੈਕਟੇਸ਼ਨ ਇੱਕ ਪ੍ਰੈਸ਼ਰ ਦਾ ਕਾਰਨ ਬਣਦੀਆਂ ਨੇ, ਜੋ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਂਦੀਆਂ ਨੇ, ਤੇ ਉਹਨਾਂ ਦੀ ਮੈਂਟੈਲਿਟੀ ਹੈ ਜੋ ਬੈਕ ਆਫ the mind ਆ, ਉਹ ਪ੍ਰੈਸ਼ਰ ਬਣਿਆ ਰਹਿੰਦਾ ਹੈਗਾ। ਫਿਰ ਜੋ ਪੇਪਰ 'ਚ ਬੈਠੇ ਹੁੰਦੇ ਆ ਤਾਂ ਪੇਪਰ ਵੀ ਟਾਈਮ 'ਚ ਕੰਪਲੀਟ ਨਹੀਂ ਹੁੰਦਾ, ਉਦੋਂ ਵੀ ਹੱਥ ਕੰਬਦੇ ਹੁੰਦੇ ਨੇਗੇ, ਠੀਕ ਹੈ। ਪੇਪਰ ਦੇ ਵਿੱਚ ਜੇ ਤੁਸੀਂ ਬਾਹਰੋਂ ਦਾ ਕੋਈ ਕੁਐਸਚਨ ਦੇਖ ਲੈਂਦੇ ਹੋ ਵੀ ਆਹ ਤੁਹਾਡਾ ਕੀਤਾ ਹੋਇਆ ਨਹੀਂ ਆ ਰਿਹਾ, ਇੱਦਾਂ ਦਾ ਇੱਕ ਕੁਐਸਚਨ ਦੇਖ ਲਿਆ, ਫਿਰ ਉੱਥੇ ਅੱਖਾਂ ਭਰ ਜਾਂਦੀਆਂ ਹੁੰਦੀਆਂ ਨੇ, ਬੰਦਾ ਰੋਣ ਔਖਾ ਹੋ ਜਾਂਦਾ ਹੁੰਦਾ, ਕਿਉਂਕਿ ਪ੍ਰੈਸ਼ਰ ਹੁੰਦਾ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਪ੍ਰੈਸ਼ਰ ਦਾ ਇੱਕ ਵੱਡਾ ਕਾਰਨ ਬਣਦੀਆਂ ਨੇ। ਤਾਂ ਫਿਰ ਤੁਸੀਂ ਇਹ ਦੇਖੋ ਵੀ ਕੋਈ ਯੰਗ ਮਾਈਂਡ ਹੈ, ਵੀਹ ਸਾਲ ਦੀ ਉਮਰ ਦੇ ਵਿੱਚ ਤਿਆਰੀ ਕਰਨੀ ਸ਼ੁਰੂ ਕੀਤੀ ਉਹਨੇ, ਜਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਤਿਆਰੀ ਕਰਨ ਲੱਗਿਆ, ਬਾਈ ਤੇਈ ਸਾਲ ਦੀ ਉਮਰ 'ਚ ਤਿਆਰੀ ਕਰ ਰਿਹਾ ਹੈਗਾ, ਠੀਕ ਹੈ, ਉਹਦੇ ਉੱਪਰ ਇੰਨਾ ਜ਼ਿਆਦਾ ਪ੍ਰੈਸ਼ਰ ਬਣਿਆ ਹੋਇਆ ਹੈਗਾ। ਤੇ ਜੇ ਉਹ ਥੋੜ੍ਹਾ ਜਿਹਾ ਬੰਦਾ ਜਿਹੜਾ ਉਹ ਸੀਰੀਅਸ ਟਾਈਪ ਦਾ, ਤਾਂ ਉਹ ਆਪਦੇ ਫਿਊਚਰ ਦੀ ਵੀ ਟੈਨਸ਼ਨ ਲੈ ਕੇ ਚੱਲੂਗਾ, ਤਾਂ ਫਿਰ ਉਹ ਪ੍ਰੈਸ਼ਰ ਅਲੱਗ ਤੋਂ ਹੋ ਗਿਆ, ਠੀਕ ਹੈ। ਬਾਕੀ ਤੁਹਾਡੇ ਦੂਸਰੇ ਫੰਡੇ ਚੱਲਦੇ ਹੁੰਦੇ ਨੇ ਵੀ ਤੁਹਾਡਾ ਗਰਲਫਰੈਂਡ ਬੁਆਏਫਰੈਂਡ ਵਾਲਾ ਫੰਡਾ, ਤੇ ਉਹ ਕੀ ਕਹਿੰਦੇ ਹੁੰਦੇ ਵੀ ਜੇ ਨਹੀਂ ਹੋ ਰਿਹਾ ਤਾਂ ਵਿਆਹ ਨਹੀਂ ਹੋਣਾ ਯਾਰ, ਫਿਰ ਉਹ ਅੱਡ ਫੰਡਾ ਹੈ, ਠੀਕ ਹੈ ਜੀ, ਉਹਦਾ ਅਲੱਗ ਪ੍ਰੈਸ਼ਰ ਹੋ ਜਾਂਦਾ, ਉਹਦੇ ਦੁੱਗਣਾ ਪ੍ਰੈਸ਼ਰ ਹੋ ਜਾਂਦਾ ਵੀ ਯਾਰ ਨੌਕਰੀ ਚਾਹੀਦੀ ਹੈ, ਮਰ ਜਾਂਗੇ ਇਹਦੇ ਬਿਨਾਂ ਤਾਂ, ਠੀਕ ਹੈ ਜੀ। ਤਾਂ ਇਹ ਮੈਂਟਲ ਹੈਲਥ ਹੈ ਜਿਹੜੀ ਇੱਥੇ ਸਟੂਡੈਂਟ ਦੀ, ਉਹ ਬਹੁਤ ਜ਼ਿਆਦਾ ਤੁਸੀਂ ਇਹ ਲਾ ਲਓ ਕਿ ਢੱਠੇ ਖੂਹ ਦੇ ਵਿੱਚ ਸਿੱਟੀ ਜਾ ਰਹੀ ਹੈਗੀ, ਉਹਨੂੰ ਤਾਂ ਕੋਈ ਪੁੱਛਿਆ ਹੀ ਨਹੀਂ ਜਾ ਰਿਹਾ, ਠੀਕ ਹੈ। ਤੇ ਬਾਹਰ ਦੀ ਨਾ ਗੱਲ ਕਰਾਂ ਯਾਰ, ਮੈਂ ਖੁਦ ਦੀ ਵੀ ਗੱਲ ਕਰਾਂ, ਮੈਂ ਵੀ ਕਈ ਕਹਿਣਾ ਹੁੰਦਾ ਜਦੋਂ ਤੁਹਾਡੇ ਵੀਕਲੀ ਟੈਸਟ ਹੁੰਦੇ, ਮੈਨੂੰ ਆਹ ਚੀਜ਼ ਕਲੀਅਰ ਚਾਹੀਦੀ, ਮੈਨੂੰ ਨਹੀਂ ਪਤਾ, ਕੰਮ ਛੱਡੋ ਆਪਦਾ ਕਿਵੇਂ ਮਰਜ਼ੀ ਕਰੋ। ਮੇਰੇ ਟੈਟ ਵਾਲੇ ਬੱਚਿਆਂ ਤੋਂ ਪੁੱਛ ਲਿਓ ਤੁਸੀਂ, ਪੀ ਟੈਟ ਵਾਲੇ ਤੋਂ, ਮੈਂ ਸੂਲੀ ਟੰਗ ਰੱਖੇ ਨੇ, ਉਹ ਟੈਟ ਆ ਰਿਹਾ ਉਹਨਾਂ ਦਾ, ਵੀ ਮੈਨੂੰ ਆਹ ਸਕੋਰ ਚਾਹੀਦਾ ਯਾਰ, ਮੈਨੂੰ ਨਹੀਂ ਪਤਾ ਕਿੱਥੋਂ ਮਰਜ਼ੀ ਲੈ ਕੇ ਆਉਂਦੇ ਹੋ ਤੁਸੀਂ। ਇਹ ਚੀਜ਼ ਚੱਲਦੀ ਹੁੰਦੀ ਹੈ, ਅਸੀਂ ਰਿਜ਼ਲਟਸ ਦੇਣੇ ਹੁੰਦੇ ਨੇ, ਸਾਨੂੰ ਉਹ ਪੁਸ਼ ਕਰਨੇ ਪੈਂਦੇ, ਬਟ ਬੱਚਾ ਜਿਹੜਾ ਇੱਥੇ ਉਹ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਰਹਿੰਦਾ ਹੈ, ਬਣਿਆ ਹੀ ਰਹਿੰਦਾ, ਠੀਕ ਹੈ ਜੀ। ਨੈਕਸਟ ਹੁਣ ਚੀਜ਼ ਆ ਗਈ ਇੱਥੇ। ਹੁਣ ਜਿਹੜਾ ਇਹ ਸਾਰਾ ਸਿਸਟਮ ਹੈ ਜਿਹੜਾ ਕੋਚਿੰਗ ਦਾ, ਉਹ ਚੱਲ ਕਿਉਂ ਰਿਹਾ ਹੈਗਾ ਹਮੇਸ਼ਾ ਹੀ? ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਚੀਜ਼ਾਂ ਸਮਝਾਉਂਦਾ ਰਹਿਣਾ ਹੈਗਾ ਵੀ ਭਾਈ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਚੀਜ਼ਾਂ ਉਹ ਹਮੇਸ਼ਾ ਤਿੰਨ ਕਾਰਨਾਂ ਕਰਕੇ ਹੁੰਦੀਆਂ ਹੁੰਦੀਆਂ ਨੇ, ਡਰ, ਠੀਕ ਹੈ ਜੀ, ਦੂਸਰੀ ਤੁਹਾਡੀ ਹੋ ਗਈ ਭਾਈ ਇੱਛਾਵਾਂ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈਗੀ, ਠੀਕ ਹੈ, ਇਹਨਾਂ ਦੇ ਨਾਲ ਇਹ ਮੋਟੀਵੇਟਡ ਹੁੰਦੀਆਂ ਨੇ। ਤੇ ਹੁਣ ਕੋਚਿੰਗ ਇੰਸਟੀਟਿਊਟ ਨੇ ਜਿਹੜੇ ਜਾਂ ਕੋਚਿੰਗ ਜਿਹੜੇ ਤੁਹਾਡੇ ਸੰਸਥਾਵਾਂ ਆ ਜਾਂਦੀਆਂ ਨੇ, ਉਹ ਮੇਨਲੀ ਕੰਸੈਪਟ ਹੀ ਕੀ ਹੈਗਾ ਕਿ ਸੌਖੇ ਤੋਂ ਸੌਖਾ ਐਗਜ਼ਾਮ ਵੀ ਹੈ, ਉਹਦਾ ਵੀ ਹਊਆ ਕ੍ਰੀਏਟ ਕਰ ਦਿਓ, ਪੇਪਰ ਆ ਗਿਆ ਜੀ, ਇਹਦੇ ਵਿੱਚ ਆਹ ਆਊਗਾ ਜੀ, ਇਹਦੇ ਵਿੱਚ ਉਹ ਆਊਗਾ ਜੀ। ਜੇਲ੍ਹ ਵਾਰਡਨ ਦਾ ਪੇਪਰ ਆਇਆ ਤੁਹਾਡਾ, ਬਹੁਤ ਈਜ਼ੀ ਪੇਪਰ ਆਇਆ, ਘਰੇ ਬਹਿ ਕੇ ਤੁਸੀਂ ਬੜੇ ਆਰਾਮ ਨਾਲ ਤਿਆਰੀ ਕਰ ਸਕਦੇ ਸੀ। ਪੀ ਟੈਟ ਆਇਆ ਤੁਹਾਡਾ, ਬੜਾ ਈਜ਼ੀ ਪੇਪਰ ਆਇਆ, ਇਹਦੇ ਵਿੱਚ ਜਨਰਲ ਨੌਲੇਜ ਹੋ ਗਈ, ਠੀਕ ਹੈ, ਕਰੰਟ ਅਫੇਅਰ ਹੋ ਗਿਆ, ਇਹ ਆਪਣੇ ਵੀ ਤਿਆਰ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਰੀਜ਼ਨਿੰਗ ਹੋ ਗਈ, ਮੈਥ ਹੋ ਗਈ, ਇਹ ਥੋੜ੍ਹੀ ਜਿਹੀ ਗਾਈਡੈਂਸ ਦੀ ਜ਼ਰੂਰਤ ਹੁੰਦੀ ਹੈ, ਇਹਨੂੰ ਜ਼ਿਆਦਾ ਮੱਥਾ ਮਾਰਨ ਦੀ ਜ਼ਰੂਰਤ ਨਹੀਂ, ਉਸ ਤੋਂ ਬਾਅਦ ਇਹ ਸਾਰੀ ਪ੍ਰੈਕਟਿਸ ਹੁੰਦੀ ਹੈ। ਬਟ ਇੰਸਟੀਟਿਊਟ ਕੀ ਕਰਦੇ ਆ, ਇਹਨਾਂ ਦਾ ਹਊਆ ਬਣਾ ਦਿੰਦੇ, ਡਰ ਬਣਾ ਦਿੰਦੇ ਨੇਗੇ, ਜਿਵੇਂ ਪੀ ਟੈਟ ਵਗੈਰਾ ਹੋ ਗਏ, ਕੁਆਲੀਫਾਈ ਪੇਪਰ ਨੇਗੇ, ਇਹਨਾਂ ਚੀਜ਼ਾਂ 'ਚ ਕੀ ਮੱਥਾ ਮਾਰਨਾ, ਤੁਸੀਂ ਉਹੀ ਚੀਜ਼ਾਂ ਕੀਤੀਆਂ ਨੇ, ਛੇਵੀਂ ਤੋਂ ਤੁਸੀਂ ਉਹ ਚੀਜ਼ਾਂ ਪੜ੍ਹਦੇ ਆ ਰਹੇ ਹੋ, ਬਾਰ੍ਹਵੀਂ ਤੱਕ ਤੁਸੀਂ ਪੜ੍ਹੀਆਂ ਨੇ, ਬੀਐਡ ਦੇ ਵਿੱਚ ਵੀ ਉਹੀ ਚੀਜ਼ਾਂ ਕੀਤੀਆਂ ਨੇਗੀਆਂ, ਬਾਕੀ ਦੇ ਪੇਪਰਾਂ 'ਚ ਵੀ ਚੱਲ ਜਾਓ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀਆਂ ਐਨ ਸੀ ਆਰ ਟੀਜ਼ ਨੇ, ਉਹਨਾਂ ਦੇ ਵਿੱਚ ਵੀ ਪੇਪਰ ਆ ਰਹੇ ਨੇ। ਜੇ ਤੁਸੀਂ ਡਾਇਰੈਕਟਲੀ ਨਿਊਜ਼ਪੇਪਰ ਪੜ੍ਹ ਰਹੇ ਹੋ ਜਾਂ ਤੁਸੀਂ ਨਿਊਜ਼ ਦੇ ਵਿੱਚ ਧਿਆਨ ਰੱਖਦੇ ਹੋ ਜਾਂ ਆਪਦੀ ਸੁਸਾਇਟੀ ਦਾ ਧਿਆਨ ਰੱਖਦੇ ਹੋ, ਤੁਹਾਨੂੰ ਕਰੰਟ ਅਫੇਅਰਸ ਵੀ ਪਤਾ ਹੋਣਗੇ ਵੀ ਕੀ ਕੀ ਕਿੱਥੇ ਕਿੱਥੇ ਚੱਲੀ ਜਾਂਦਾ ਹੈਗਾ, ਉਹ ਵੀ ਤੁਹਾਡਾ ਸਿੰਪਲ ਜਿਹਾ ਕਨਸੈਪਟ ਹੋ ਗਿਆ, ਠੀਕ ਹੈ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਸੈਲਫ ਸਟੱਡੀ ਵਾਲੀਆਂ ਹੁੰਦੀਆਂ ਨੇ, ਬਟ ਓਬਵੀਅਸਲੀ ਯਾਰ ਬਿਜ਼ਨਸ ਹੈਗਾ ਤਾਂ ਬਿਜ਼ਨਸ ਦੇ ਵਿੱਚ ਪੈਸਾ ਕਮਾਉਣ ਦੇ ਲਈ ਡਰ ਜ਼ਰੂਰੀ ਹੈਗਾ ਤੇ ਉੱਥੇ ਉਹਨਾਂ ਨੂੰ ਲੱਗਣਾ ਚਾਹੀਦਾ ਹੈ। ਰਿਪਰੈਜ਼ੈਂਟ ਵੀ ਇਸ ਢੰਗ ਨਾਲ ਕੀਤੀਆਂ ਜਾਂਦੀਆਂ ਕੀਤੀਆਂ ਜਾਂਦੀਆਂ ਨੇ ਚੀਜ਼ਾਂ, ਜਿੱਦਾਂ ਮੈਂ ਵੀ ਕਈ ਵੀਡੀਓਜ਼ ਬਣਾਉਣਾ ਵੀ ਜੇ ਤੁਸੀਂ ਆਹ ਚੀਜ਼ ਮਿਸ ਕਰਤੀ ਭਾਈ ਫੇਰ ਨਹੀਂ ਕਲੀਅਰ ਹੁੰਦਾ। ਇਹ ਟ੍ਰਿਕਸ ਹੁੰਦੀਆਂ ਨੇ, ਇਹਨਾਂ ਦੇ ਨਾਲ ਇਹ ਚੱਲਦੇ ਹੁੰਦੀਆਂ ਨੇ, ਠੀਕ ਹੈ। ਹੁਣ ਇਹਦੇ ਵਿੱਚ ਮੇਨ ਪੁਆਇੰਟ ਕੀ ਆ ਜਾਂਦਾ ਹੈ ਕਿ ਕਈ ਇੰਸਟੀਚਿਊਟ ਨੇ ਨਾ, ਕਈ ਨਹੀਂ ਯਾਰ, ਮੋਸਟ ਆਫ ਇੰਸਟੀਚਿਊਟ ਨੇ ਜਿਹੜੇ ਉਹ ਬਿਜ਼ਨਸ ਨੂੰ ਹੀ ਜੋ ਪ੍ਰਾਇਓਰਟੀ ਤੇ ਲੈ ਕੇ ਚੱਲਦੇ ਨੇਗੇ, ਠੀਕ ਹੈ। ਤਾਂ ਇਹਦੇ ਵਿੱਚ ਇਹ ਹੁੰਦਾ, ਮੈਂ ਬਹੁਤ ਸਾਰਿਆਂ ਨੂੰ ਬਲੇਮ ਨਹੀਂ ਕਰ ਰਿਹਾ, ਹੋਣਗੇ ਕਈਆਂ ਦਾ ਮੋਟਿਵ ਹੋਏਗਾ, ਜਿਵੇਂ ਮੇਰਾ ਮੋਟਿਵ ਹੈ ਯਾਰ ਮੈਂ ਆਪਣੇ ਏਰੀਆ ਦੇ ਬੱਚਿਆਂ ਨੂੰ ਹੈ ਜਿਹੜਾ ਉਹ ਡਿਵੈਲਪ ਕਰਾਂ। ਜੇ ਆਪਾਂ ਲਰਨਿੰਗ ਲੈਤੀ ਹੈ, ਠੀਕ ਹੈ, ਆਪਾਂ ਚੀਜ਼ਾਂ ਸਿੱਖੀਆਂ ਨੇ, ਤਾਂ ਕੁਝ ਏਰੀਆ ਦੇ ਲਈ ਵਰਕ ਕਰੀਏ ਯਾਰ, ਕੁਝ ਹੈ ਜੋ ਸਮਾਜ ਦੇ ਲਈ, ਸੁਸਾਇਟੀ ਦੇ ਲਈ ਕੁਝ ਆਪਾਂ ਲੈ ਕੇ ਚੱਲੀਏ ਕਿ ਉਹਨਾਂ ਦਾ ਸੁਧਾਰ ਹੋ ਸਕੇ। ਓਬਵੀਅਸਲੀ ਪੈਸਾ ਹੈ, ਪੈਸੇ ਬਿਨਾਂ ਤਾਂ ਚੀਜ਼ਾਂ ਚੱਲਣਗੀਆਂ ਨਹੀਂ ਨਾ, ਪੈਸਾ ਤਾਂ ਚਾਹੀਦਾ ਹੀ ਚਾਹੀਦਾ ਹੈਗਾ, ਬਟ ਪੈਸੇ ਦੇ ਨਾਲ ਨਾਲ ਅਗਰ ਆਪਾਂ ਜੇ ਚੀਜ਼ਾਂ ਨੂੰ ਸੁਧਾਰ ਵੀ ਲਿਆ ਸਕਦੇ ਹਾਂ, ਥਿੰਕਿੰਗ 'ਚ ਬਦਲਾਅ ਵੀ ਲਿਆ ਸਕਦੇ ਹਾਂ, ਉਹਦੇ ਵਰਗੀ ਚੀਜ਼ ਕੀ ਹੈ, ਨਾਲੇ ਤੁਹਾਡਾ ਪੁੰਨ ਨਾਲੇ ਫਲੀਆਂ, ਠੀਕ ਹੈ। ਬਟ ਇਹ ਜ਼ਿਆਦਾਤਰ ਤੁਹਾਡਾ ਹੁਣ ਪ੍ਰੋਫਿਟ ਓਰੀਐਂਟਡ ਹੁੰਦਾ ਜਾ ਰਿਹਾ, ਜਿੱਦਾਂ ਤੁਹਾਡਾ ਆਈਲੈਟਸ ਕਨਵਰਟ ਹੋ ਗਿਆ ਸੀਗਾ। ਹੁਣ ਜਿਹੜੇ ਆਈਲੈਟਸ ਇੰਸਟੀਚਿਊਟ ਤੁਹਾਡੇ ਕੰਪੈਟੀਟਿਵ ਦੇ ਵਿੱਚ ਜਾਂ ਯੂਪੀਐਸਸੀ ਦੇ ਵਿੱਚ ਕਨਵਰਟ ਹੋ ਰਹੇ ਨੇ, ਉਹ ਤੁਹਾਨੂੰ ਹੋਰ ਮੈਸੇਜ ਕੀ ਦੇ ਰਹੇ ਨੇ? ਤੁਹਾਨੂੰ ਮੈਸੇਜ ਇਹੀ ਮਿਲ ਰਿਹਾ ਨਾ ਕਿ ਉਹਨਾਂ ਦਾ ਮੇਨ ਮਸਲਾ ਆਈਲੈਟਸ ਦਾ ਕੀ ਮੇਨ ਮਸਲਾ ਸੀ? ਪੈਸੇ ਦਾ ਮਸਲਾ ਸੀਗਾ, ਉਹਨਾਂ ਨੇ ਪੈਸਾ ਲਾਇਆ, ਸਟਰਕਚਰ ਕ੍ਰੀਏਟ ਕੀਤਾ ਹੈਗਾ। ਉਸ ਤੋਂ ਬਾਅਦ ਅਗਰ ਉਹ ਹੁਣ ਕਨਵਰਟ ਹੋ ਰਹੇ ਨੇ ਤਾਂ ਫਿਰ ਦੁਬਾਰਾ ਕੀ ਮਸਲਾ ਉਹਨਾਂ ਦਾ? ਪੈਸੇ ਦਾ ਹੀ ਹੈ। ਹੋਰ ਇਦਾਂ ਤਾਂ ਹੈ ਨਹੀਂ ਨਾ ਵੀ ਉਹਨਾਂ ਨੇ ਦੋ ਮਹੀਨਿਆਂ ਦੇ ਵਿੱਚ ਸਾਰੀ ਤੁਹਾਡੀ ਸਟੱਡੀ ਤਿਆਰ ਕਰ ਲਈ ਵੀ ਉਹ ਹੋ ਵੀ ਬੱਚਿਆਂ ਦੇ ਲਈ ਆਪਸ਼ਨ ਨਹੀਂ ਰਹੀ, ਨਹੀਂ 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 ਮੈਂ ਪੜ੍ਹਦਾ, ਮੈਂ ਬਹਿ ਕੇ ਸਾਰਾ ਕੁਝ ਤਿਆਰ ਕਰਦਾ ਵੀ ਹੁਣ ਦੋ ਮਹੀਨਿਆਂ ਦੇ ਵਿੱਚ ਮੈਂ ਆਹ ਚੀਜ਼ ਖੁਦ ਪ੍ਰਿਪੇਅਰ ਕਰ ਲਈ ਤੇ ਮੈਂ ਸਾਰੇ ਬੱਚਿਆਂ ਨੂੰ ਫਿਰ ਇੱਥੇ ਹੁਣ ਅਫਸਰ ਲਗਵਾਉਂਗਾ। ਉਹ ਟਰਨ ਆਊਟ ਕੀ ਹੋ ਰਿਹਾ? ਇਹੀ ਚੀਜ਼ਾਂ ਹੋ ਰਹੀਆਂ ਨੇ ਨਾ। ਤੇ ਜਿਹੜਾ ਤੁਹਾਡਾ ਡਰ ਹੈ ਉਹੀ ਜਿਹਨਾਂ ਚੀਜ਼ਾਂ ਨੂੰ ਜ਼ਿਆਦਾ ਹਾਈਟ ਤੇ ਲੈ ਕੇ ਜਾਂਦਾ ਹੈਗਾ। ਜਿਵੇਂ ਤੁਹਾਨੂੰ ਡਰ ਹੁੰਦਾ ਨਾ, ਤੁਸੀਂ ਬਾਬੇ ਤੇ ਆਉਣ ਲੱਗ ਜਾਂਦੇ ਹੋ, ਰੱਬ ਬਣਾ ਲੈਂਦੇ ਹੋ, ਤੁਹਾਨੂੰ ਆਹ ਕਹਿੰਦਾ ਵੀ ਆਹ ਨਾ ਕੀਤਾ ਨਾ ਬਿਜਲੀ ਡਿੱਗ ਜੂਗੀ, ਠੀਕ ਹੈ, ਟੋਆ ਪੱਟੀ ਨਾ ਨਾ ਖਵਾਜੇ ਦਾ ਨਾਂ ਦਿੱਤਾ ਮੋਟਰ ਨਹੀਂ ਚੱਲਣੀ, ਦੇਖ ਲਾ ਤੂੰ ਫਿਰ, ਉਹ ਵਾਲੀਆਂ ਚੀਜ਼ਾਂ, ਉਹ ਡਰ ਹੁੰਦਾ ਹੈਗਾ। ਹੁਣ ਇਹਦੇ ਵਿੱਚ ਕੀ ਹੈਗਾ, ਤੁਹਾਡੇ ਇੰਸਟੀਚਿਊਟ ਕੀ ਨੇ, ਜਿਹੜੇ ਪੇਪਰ ਤੋਂ ਤੁਹਾਨੂੰ ਜ਼ਿਆਦਾ ਡਰ ਲੱਗਦਾ ਉਹਦੀ ਫੀਸ ਜ਼ਿਆਦਾ ਹੁੰਦੀ ਹੁੰਦੀ ਹੈ, ਇਹ ਦੇਖ ਲੈਣਾ। ਜਿਹੜੇ ਪੇਪਰ ਤੋਂ ਤੁਹਾਨੂੰ ਘੱਟ ਡਰ ਲੱਗਦਾ, ਜਿਹਦੇ ਤੁਹਾਡਾ ਘੱਟ ਇੰਟਰਸਟ ਆ, ਉਹਦੀ ਫੀਸ ਘੱਟ ਹੋਊਗੀ। ਹੁਣ ਪੰਜਾਬ ਪੁਲਿਸ ਹੈ ਜਿਹੜਾ, ਪੰਜਾਬ ਪੁਲਿਸ ਤੇ ਜ਼ਿਆਦਾ ਪੋਪੂਲੇਸ਼ਨ ਡਿੱਗਦੀ ਹੈ, ਪਤਾ ਯਾਰ ਗਿਣਤੀ ਦੇ ਵਿੱਚ ਡਿੱਗਣਗੇ, ਚੱਕ ਦੋ ਜੀ ਫੀਸ ਫਿਰ ਬਾਰਾਂ ਹਜ਼ਾਰ ਚੌਦਾਂ ਹਜ਼ਾਰ, ਠੀਕ ਹੈ ਜੀ। ਜਿਹੜੇ ਪੇਪਰਾਂ ਤੇ ਘੱਟ ਡਿੱਗਣਗੇ ਐਕਸਾਈਜ਼ ਇੰਸਪੈਕਟਰ ਉਹਨੇ ਰੱਖ ਲਿਓ ਯਾਰ ਦਸ ਹਜ਼ਾਰ। ਜਿਹੜੇ ਪੇਪਰਾਂ ਤੇ ਐਸਐਸਸੀ ਤੇ ਪੰਜਾਬ ਘੱਟ ਮੱਥਾ ਮਾਰਦਾ ਹੈ, ਫੋਰਚੂਨੇਟਲੀ ਪੰਜਾਬ ਨੇ ਸੈਂਟਰ ਵੱਲ ਜਾਣਾ ਸ਼ੁਰੂ ਕਰਤਾ, ਬੱਚੇ ਕਾਫੀ ਇੰਟਰਸਟਡ ਨੇ, ਇਹ ਚੰਗਾ ਪੁਆਇੰਟ ਹੈਗਾ। ਹੁਣ ਜਿਹੜੇ ਪੇਪਰਾਂ ਤੇ ਘੱਟ ਇੰਟਰਸਟ ਉਹਨਾਂ ਦੀ ਘਟਾ ਦਿਓ ਜੀ ਫੀਸ। ਹੁਣ ਇਹਨਾਂ ਦੇ ਵਿੱਚ ਹੁੰਦਾ ਕੀ ਹੈ ਨਾ, ਇਹਦੇ ਵਿੱਚ ਬੱਚਿਆਂ ਦੀ ਵੀ ਮੈਂਟੈਲਿਟੀ ਬਹੁਤ ਜ਼ਿਆਦਾ ਇੰਪੈਕਟ ਪੈਂਦੀ ਹੈ ਕਿ ਜੋ ਚੀਜ਼ਾਂ ਹੁੰਦੀਆਂ ਨੇ ਕਿਵੇਂ ਹੁੰਦੀਆਂ ਨੇ, ਜਾਂ ਉਹਨਾਂ ਨੂੰ ਬੈਸਟ ਵੇ ਦੇ ਨਾਲ ਇੱਕ ਗੁੱਡ ਮੈਂਟੈਲਿਟੀ ਦੇ ਨਾਲ ਵੀ ਪੇਸ਼ ਕਰਨ ਦੀ ਅਗਰ ਕੋਸ਼ਿਸ਼ ਕਰਦਾ ਕੋਈ ਕਿ ਯਾਰ ਬੱਚਿਆਂ ਦੇ ਲਈ ਆਪਾਂ ਕੁਝ ਕਰੀਏ, ਜੇ ਅਗਰ ਆਪਾਂ ਨੂੰ ਆਹ ਬੈਚ ਪ੍ਰੋਫਿਟ ਨਹੀਂ ਦੇ ਰਿਹਾ ਕੋਈ ਇਸ਼ੂ ਨਹੀਂ, ਨਾ ਪ੍ਰੋਫਿਟ ਦੇਣ ਦਿਓ, ਅਗਲੇ ਤੋਂ ਪ੍ਰੋਫਿਟ ਲੈ ਲਾਂਗੇ, ਆਹ ਬੈਚ ਦੇ ਵਿੱਚ ਆਪਾਂ ਬੱਚੇ ਕਢਾ ਦਈਏ।
ਤਾਂ ਨਾਨ ਪ੍ਰੋਫਿਟ ਵੀ ਅਗਰ ਚੀਜ਼ਾਂ ਰਨ ਹੁੰਦੀਆਂ ਨੇ ਤਾਂ ਫਿਰ ਬੱਚਿਆਂ ਨੂੰ ਸਵਾਦ ਨਹੀਂ ਆਉਂਦਾ, ਬੱਚਿਆਂ ਦੇ ਮਾਪਿਆਂ ਨੂੰ ਸਵਾਦ ਨਹੀਂ ਆਉਂਦਾ ਵੀ ਨਹੀਂ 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 ਯਾਰ, ਅਸੀਂ ਬਾਰਾਂ ਹਜ਼ਾਰ ਫੀਸ ਦਿੱਤੀ ਨਹੀਂ ਤਾਂ ਫਿਰ ਸਾਡੇ ਬੱਚੇ ਦਾ ਕਲੀਅਰ ਨਹੀਂ ਹੋ ਸਕਦਾ, ਨਹੀਂ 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 ਨਹੀਂ, ਦੂਸਰੇ ਸਾਡੇ ਤੋਂ ਸੱਤ ਹਜ਼ਾਰ ਫੀਸ ਲੈ ਰਹੇ ਨੇ ਤਾਂ ਇਹ ਸੱਤ ਸੌ ਦੇ ਵਿੱਚ ਕਿੱਦਾਂ ਕਲੀਅਰ ਕਰਵਾ ਦੇਣਗੇ, ਸੱਤ ਸੌ ਦੇ ਵਿੱਚ ਕੀ ਤਿਆਰੀ ਕਰਵਾਉਣਗੇ ਇਹ? ਤਾਂ ਉਹਨਾਂ ਦੀ ਉਹ ਮੈਂਟੈਲਿਟੀ ਵੀ ਇੱਕ ਵੱਡਾ ਫੈਕਟਰ ਬਣਦੀ ਹੈ ਕਿ ਫੀਸਾਂ ਡਾਊਨ ਨਹੀਂ ਜਾਂਦੀਆਂ ਹੁੰਦੀਆਂ ਇੱਥੇ, ਠੀਕ ਹੈ ਜੀ। ਤਾਂ ਇਹ ਚੀਜ਼ਾਂ ਜਿਹੜੀਆਂ ਆਪਣੀਆਂ ਕਾਫੀ ਜ਼ਿਆਦਾ ਇਨਫਲੂਐਂਸ ਕਰਦੀਆਂ ਇਹਨਾਂ ਏਰੀਆਜ਼ ਨੂੰ, ਠੀਕ ਹੈ ਜੀ। ਨੈਕਸਟ ਦੂਸਰੀ ਚੀਜ਼, ਹੁਣ ਇਹਦੇ ਵਿੱਚ ਆਪਾਂ ਚੀਜ਼ਾਂ ਦੇ ਵਿੱਚ ਸੁਧਾਰ ਕਿਵੇਂ ਲਿਆ ਸਕਦੇ ਆਂਗੇ ਜਾਂ ਇਹ ਕੋਚਿੰਗ ਸਿਸਟਮ 'ਚ ਸੁਧਾਰ ਕੀ ਲਿਆ ਸਕਦੇ ਹਾਂ, ਆਖਰ ਦੇ ਵਿੱਚ ਨਿਬੇੜਾਂ ਕਿੱਦਾਂ ਇਹਨੂੰ। ਪਹਿਲੀ ਚੀਜ਼ ਤਾਂ ਇਹ ਹੈ ਕਿ ਇੰਟਰਸਟ ਦੇ ਨਾਲ ਤੁਸੀਂ ਚੀਜ਼ਾਂ ਲੈ ਕੇ ਚੱਲੋ ਕਿ ਅਗਰ ਤੁਹਾਡਾ ਇੰਟਰਸਟ ਹੈ ਚੀਜ਼ਾਂ ਦੇ ਵਿੱਚ, ਤੁਸੀਂ ਬਣਨਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋਗੇ, ਤਾਂ ਤਾਂ ਤੁਸੀਂ ਭਾਈ ਇਹ ਚੀਜ਼ ਹੈ ਜਿਹੜੀ ਉਹ ਪਰਸੂ ਕਰ ਸਕਦੇ ਹੋ, ਇਹਦੇ ਲਈ ਜਾ ਸਕਦੇ ਹੋਗੇ। ਅਗਰ ਤੁਹਾਡਾ ਇੰਟਰਸਟ ਨਹੀਂ ਹੈ, ਸਿੰਪਲ ਜਿਹੀ ਚੀਜ਼ ਹੈ, ਅਗਰ ਤੁਹਾਨੂੰ ਪਸੰਦ ਹੀ ਨਹੀਂ ਹੈਗਾ ਇਹ ਫੀਲਡ ਦੇ ਵਿੱਚ ਆਉਣਾ, ਇਹਨਾਂ ਦੇ ਵਿੱਚ ਆਉਣਾ, ਫਿਰ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਨਹੀਂ ਹੈ, ਠੀਕ ਹੈ। ਇਹ ਜੌਬਸ ਹੋ ਗਈਆਂ ਜਾਂ ਪੇਪਰਸ ਹੋ ਗਏ, ਉਹਨਾਂ ਲਈ ਡਿਜ਼ਾਈਨ ਕੀਤੇ ਜਾਂਦੇ ਹੁੰਦੇ ਜੋ ਇਹਨਾਂ ਜੌਬਸ ਲਈ ਬਣੇ ਹੁੰਦੇ ਨੇਗੇ, ਜਿਨ੍ਹਾਂ ਨੂੰ ਪਤਾ ਹੁੰਦਾ, ਜਿਨ੍ਹਾਂ ਨੂੰ ਫਾਲਤੂ ਪ੍ਰੈਪਰੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ, ਜਿਵੇਂ ਆਈ ਏ ਐਸ, ਪੀ ਸੀ ਐਸ ਹੋ ਗਏ, ਉਹ ਸਿਲੈਕਟਿਵ ਉਹ ਹੁੰਦੇ ਜਿਹੜੇ ਉਹਨਾਂ ਲਈ ਬਣੇ ਨੇ। ਜੇ ਤੁਸੀਂ ਉਹਦੇ ਲਈ ਤਿਆਰ ਹੀ ਨਹੀਂ ਹੈਗੇ ਫਿਰ ਤੁਸੀਂ ਉਹਦੇ ਵਿੱਚ ਫਿੱਟ ਨਹੀਂ ਹੋਵੋਗੇ, ਠੀਕ ਹੈ। ਤਾਂ ਬਾਹਰੋਂ ਪੁਸ਼ ਕਰਕੇ, ਪ੍ਰੈਸ਼ਰ ਜਨਰੇਟ ਕਰਕੇ ਆਪਣੀ ਮੈਂਟਲ ਹੈਲਥ ਹੈ ਜਿਹੜੀ ਉਹਨੂੰ ਆਪਾਂ ਖਰਾਬ ਨਾ ਕਰੀਏ, ਕਿਉਂਕਿ ਮੋਸਟ ਪ੍ਰੋਬੇਬਲ ਜੋ ਮੋਸਟ ਇੰਪੋਰਟੈਂਟ ਆਪਣੀ ਉਹ ਮੈਂਟੈਲਿਟੀ ਹੁੰਦੀ ਹੈਗੀ, ਉਹਨੂੰ ਪੁਸ਼ ਕਰੀਏ, ਉਹਨੂੰ ਪੁਸ਼ ਕਰੀਏ, ਉਹਨੂੰ ਫਿਰ ਤੁਹਾਡਾ ਕਾਫੀ ਜ਼ਿਆਦਾ ਕੰਮ ਹੈ ਜਿਹੜਾ ਔਖਾ ਹੋ ਜਾਂਦਾ। ਦੂਸਰੀ ਚੀਜ਼ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਮੱਥਾ ਮਾਰ ਰਹੇ ਹੋ ਤਾਂ ਨਾਲ ਨਾਲ ਕੋਈ ਨਾ ਕੋਈ ਸਕਿੱਲ ਵੀ ਹੈ ਜਿਹੜੀ ਆਪਾਂ ਉਹਨੂੰ ਲੈ ਕੇ ਚੱਲੀਏ ਕਿ ਸਾਡੇ ਕੋਲ ਕੋਈ ਸਕਿੱਲ ਹੋਵੇ। ਅਗਰ ਆਪਾਂ ਇਹਨਾਂ ਚੀਜ਼ਾਂ ਤੇ ਦੋ ਚਾਰ ਚਾਰ ਸਾਲ ਪੰਜ ਸਾਲ ਗਾਲ ਵੀ ਲੈਂਦੇ ਹਾਂ ਤਾਂ ਇਹਦੇ ਬਾਅਦ ਇਹ ਨਾ ਹੋਵੇ ਕਿ ਡਿਪਰੈਸ਼ਨ ਦੇ ਵਿੱਚ ਚੱਲ ਜਾਈਏ ਵੀ ਯਾਰ ਸਾਡੇ ਤੋਂ ਕੁਝ ਹੋ ਨਹੀਂ ਰਿਹਾ, ਅਸੀਂ ਕਿਸੇ ਕੰਮ ਦੇ ਨਹੀਂ, ਅਸੀਂ ਆਹ ਕਰ ਲਿਆ, ਉਹ ਕਰ ਲਿਆ, ਠੀਕ ਹੈ। ਐਟਲੀਸਟ ਕੋਈ ਸਕਿੱਲ ਹੋਵੇ ਕਿ ਜੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਵੀ ਸਫਲ ਹੋ ਪਾਉਂਦੇ ਤਾਂ ਆਪਣੇ ਦੋ ਹੱਥਾਂ ਦੇ ਨਾਲ ਆਪਾਂ ਕਮਾ ਕੇ ਖਾ ਸਕੀਏ, ਇੰਨੀ ਕੁ ਸਕਿੱਲ ਹੋਣੀ ਚਾਹੀਦੀ ਹੈ। ਤੀਸਰਾ ਪੁਆਇੰਟ, ਇਹਦੇ ਵਿੱਚ ਆਪਾਂ ਕਿਸੇ ਵੀ ਕੰਮ ਨੂੰ ਤੁਸੀਂ ਛੋਟਾ ਨਹੀਂ ਸਮਝਣਾ। ਜੇ ਤੁਹਾਨੂੰ ਇਹ ਚੀਜ਼ ਲੱਗਦੀ ਹੈਗੀ ਵੀ ਭਾਈ ਕਿਸੇ ਟਾਈਮ ਤੇ ਤੁਹਾਡੀ ਮੈਂਟੈਲਿਟੀ ਇਹ ਸੀ ਮੈਂ ਅਫਸਰ ਬਣਨਾ ਹੈਗਾ, ਠੀਕ ਹੈ, ਬਟ ਅੱਜ ਦੇ ਟਾਈਮ ਤੇ ਤੁਹਾਨੂੰ ਲੋਐਸਟ ਗਰੁੱਪ ਡੀ ਦੀ ਪੀਅਨ ਦੀ ਪੋਸਟ ਵੀ ਭਰਨੀ ਪੈ ਰਹੀ ਹੈਗੀ, ਇਹ ਕੀ ਫਰਕ ਪੈਂਦਾ ਹੈ? ਕੰਮ ਤਾਂ ਕੰਮ ਹੀ ਹੈ ਨਾ, ਤੁਹਾਨੂੰ ਸੈਲਰੀ ਤਾਂ ਮਿਲ ਹੀ ਰਹੀ ਹੈ ਨਾ, ਤੁਹਾਨੂੰ ਖਾਣ ਦਾ ਤਾਂ ਜੁਗਾੜ ਹੋ ਹੀ ਰਿਹਾ ਨਾ, ਕੰਮ ਛੋਟੇ ਵੱਡੇ ਨਹੀਂ ਹੁੰਦੇ ਹੁੰਦੇ ਕਦੇ। ਤਾਂ ਆਪਦੀਆਂ ਜਿਹੜੀਆਂ ਇਹਨਾਂ ਨੂੰ ਲੈ ਕੇ ਐਕਸਪੈਕਟੇਸ਼ਨ ਨੇ ਉਹ ਜ਼ਿਆਦਾ ਅਪ ਡਾਊਨ ਹੋਣ ਜਾਂ ਕੋਈ ਇਸ਼ੂ ਨਹੀਂ ਹੁੰਦਾ ਉਹਨਾਂ ਚੀਜ਼ਾਂ ਦੇ ਵਿੱਚ। ਮੈਂ ਕਈ ਪੋਸਟਾਂ ਪਾ ਦਿੰਦਾ ਉਹਨਾਂ ਵੀ ਆਹ ਪੀਅਨ ਦੀਆਂ ਪੋਸਟਾਂ ਆਈਆਂ, ਕਲਰਕ ਦੀਆਂ ਆਈਆਂ, ਤਾਂ ਉਹਦੇ ਵਿੱਚ ਕਈ ਮਹਾਂਪੁਰਖ ਹੁੰਦੇ ਨੇ ਜਿਹੜੇ ਉਹ ਦਿਖਾਉਂਦੇ ਹੁੰਦੇ ਵੀ ਇੰਨਾ ਇਹਨਾਂ ਤੇ ਭਰਾਂਗੇ ਅਸੀਂ, ਆਹ ਕਰਾਂਗੇ ਅਸੀਂ, ਯਾਰ ਉਹ 'ਚ ਕੀ ਫਰਕ ਪੈਂਦਾ? ਜੇ ਤੁਹਾਨੂੰ ਕੰਮ ਮਿਲ ਰਿਹਾ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ, ਕੰਮ ਕੋਈ ਸਰਕਾਰੀ ਪ੍ਰਾਈਵੇਟ ਨਹੀਂ ਹੈ। ਅਗਰ ਤੁਹਾਡੀ ਰੋਜੀ ਰੋਟੀ ਚੱਲ ਰਹੀ ਹੈ ਤਾਂ ਵਧੀਆ, ਉਸ ਚੀਜ਼ ਦੇ ਨਾਲ ਤੁਸੀਂ ਉਸ ਚੀਜ਼ ਨੂੰ ਲੈ ਕੇ ਚੱਲੋ ਨਾ। ਤਾਂ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਬਣਦੀ ਹੈਗੀ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਕੋਈ ਇਸ ਵੀਡੀਓ ਨੂੰ ਐਜੂਕੇਟਰ ਦੇਖੂਗਾ ਜਾਂ ਕੋਈ ਐਜੂਕੇਸ਼ਨ ਦੀ ਲਾਈਨ ਨਾਲ ਜੁੜਿਆ ਹੋਇਆ ਦੇਖੂ, ਕੋਈ ਕੋਚਿੰਗ ਇੰਸਟੀਚਿਊਟ ਵਾਲਾ ਦੇਖੂ, ਤਾਂ ਉਹਨੂੰ ਵੀ ਇਹੀ ਮੈਂ ਮੈਸੇਜ ਦੇਣਾ ਚਾਹੂੰਗਾ ਕਿ ਭਾਈ ਪ੍ਰੋਫਿਟ ਰੱਖੋ ਯਾਰ, ਕੋਈ ਇਸ਼ੂ ਨਹੀਂ ਹੈ, ਤੁਸੀਂ ਪੈਸੇ ਕਮਾਉਣੇ, ਮੈਂ ਵੀ ਪੈਸੇ ਕਮਾਉਣੇ, ਪ੍ਰੋਫਿਟ ਰੱਖੀਏ ਆਪਾਂ, ਬਟ ਇੰਨਾ ਵੀ ਨਾ ਰੱਖੀਏ ਨਾ ਕਿ ਬੱਚਿਆਂ ਦਾ ਹੀ ਗਲਾ ਘੋਟ ਦੇ ਕੇ ਉਹਨਾਂ ਦੇ ਜੋ ਮਾਪੇ ਨੇ ਉਹਨਾਂ ਨੂੰ ਫੀਸਾਂ ਫੜ ਫੜ ਦੇਣੀਆਂ ਪੈਣ, ਠੀਕ ਹੈ, ਜਾਂ ਫਿਰ ਇਹ ਸਿਸਟਮ ਹੋਵੇ ਵੀ ਭਾਈ ਇੱਕ ਜਿਹੜਾ ਤੁਹਾਡਾ ਪੇਪਰ ਆ ਗਿਆ, ਇਹਦੇ ਵਿੱਚੋਂ ਹੀ ਸਾਰੇ ਸੀਜ਼ਨ ਦਾ ਪੈਸਾ ਕੱਢ ਲਓ ਤੁਸੀਂ, ਇਹ ਵੀ ਨਾ ਰੱਖੀਏ ਨਾ। ਜ਼ਿਆਦਾਤਰ ਟਰਾਈ ਕੀ ਕਰੀਏ ਕਿ ਆਪਾਂ ਜਿਹੜੀਆਂ ਚੀਜ਼ਾਂ ਨੇ ਉਹ ਬੱਚਿਆਂ ਦੇ ਲਈ ਕੰਪੈਟੀਬਲ ਕਰੀਏ। ਆਪਣਾ ਜੋ ਏਰੀਆ, ਆਪਣਾ ਜੋ ਪੰਜਾਬ ਹੈ, ਉਹਨੂੰ ਵੱਧ ਤੋਂ ਵੱਧ ਆਪਾਂ ਗਵਰਨਮੈਂਟ ਦੇ ਵਿੱਚ ਸੈਕਟਰ ਦੇ ਵਿੱਚ ਲਿਆਈਏ, ਸੈਂਟਰ ਦੇ ਵਿੱਚ ਲਿਆਈਏ ਉਹਨਾਂ ਨੂੰ, ਤਾਂ ਕਿ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਆਪਾਂ ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਫੋਕਸ ਕਰੀਏ, ਠੀਕ ਹੈ। ਅਗਰ ਤੁਸੀਂ ਨਹੀਂ ਕਰੋਗੇ ਤਾਂ ਮੈਂ ਤਾਂ ਕਰ ਰਿਹਾ ਗਾ। ਮੋਸਟ ਆਫ ਜਿੰਨੇ ਮੇਰੀ ਪਹੁੰਚ ਪੈਂਦੀ ਹੈ, ਮੈਂ ਓਨੇ ਕੋਰਸਸ ਨੇ ਜਿਹੜੇ ਨਾਨ ਪ੍ਰੋਫਿਟ ਤੇ ਬਹੁਤ ਘੱਟ ਰੇਟ ਦੇ ਵਿੱਚ ਕਰਦਾ ਤੇ ਉਹਨਾਂ ਦੇ ਵਿੱਚ ਬੈਸਟ ਕੁਆਲਿਟੀ ਦੇਣ ਦੀ ਮੈਂ ਕੋਸ਼ਿਸ਼ ਕਰਦਾ ਕਰਦਾ। ਤੇ ਬੱਚਿਆਂ ਨੂੰ ਜੇ ਉਹ ਸਮਝ ਆਉਣੀ ਸ਼ੁਰੂ ਹੋ ਗਈ ਵੀ ਸਾਨੂੰ ਇੰਨੇ ਘੱਟ ਰੇਟ ਦੇ ਵਿੱਚ ਬੈਸਟ ਕੁਆਲਿਟੀ ਆ ਰਹੀ ਹੈ, ਤਾਂ ਆਬਵੀਅਸਲੀ ਬੱਚੇ ਟਰਨ ਆਊਟ ਹੋਣੇ ਵੀ ਸ਼ੁਰੂ ਹੋਣਗੇ। ਜੇ ਟਰਨ ਆਊਟ ਹੋਣੇ ਸ਼ੁਰੂ ਹੋਣਗੇ ਤਾਂ ਬਾਕੀ ਦੇ ਇੰਸਟੀਟਿਊਟਸ ਨੂੰ ਵੀ ਆਪਣੇ ਰੇਟਸ ਹੈ ਜਿਹੜੇ ਉਹ ਡ੍ਰੌਪ ਕਰਨੇ ਪੈਣਗੇ ਤੇ ਉਹਨਾਂ ਦੀ ਕੁਆਲਿਟੀ ਲਿਆਉਣੀ ਪਊਗੀ। ਤਾਂ ਮੇਰਾ ਮੇਨ ਮਕਸਦ ਇਹ ਹੈਗਾ ਤੁਹਾਡੇ ਕੋਰਸ ਰੇਟਸ ਨੂੰ ਡਾਊਨ ਕਰਨ ਦਾ, ਠੀਕ ਹੈ ਜੀ। ਹੋਪ ਸੋ ਤੁਹਾਨੂੰ ਜੋ ਕੋਚਿੰਗ ਸਿਸਟਮ ਹੈ ਉਹਦੀ ਥੋੜ੍ਹੀ ਜਿਹੀ ਕਲੈਰਿਟੀ ਮਿਲੀ ਹੋਊਗੀ ਤੇ ਤੁਹਾਨੂੰ ਆਪਦੇ ਬਾਰੇ ਵੀ ਪਤਾ ਲੱਗਿਆ ਹੋਊ ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ। ਧੰਨਵਾਦ।